ਸਾਰੇ ਪੀਐਮ ਜਿੰਨੇ ਵੀ ਭਾਰਤ ਦੇ ਹੋਏ ਨੇ, ਉਹਨਾਂ ਵਿੱਚੋਂ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਜੇ ਸਨ ਤਾਂ ਉਹ ਸਨ ਡਾਕਟਰ ਮਨਮੋਹਨ ਸਿੰਘ, ਔਰ ਜੇ ਕੋਈ ਸਿੱਖ ਉੱਥੇ ਪ੍ਰਧਾਨ ਮੰਤਰੀ ਰਿਹਾ ਤਾਂ ਉਹ ਸਨ ਡਾਕਟਰ ਮਨਮੋਹਨ ਸਿੰਘ।
ਤੇ ਉਹਨਾਂ ਦੇ ਤੁਰ ਜਾਣ ਦੇ ਨਾਲ ਮੈਂ ਸਮਝਦਾ ਵੀ ਜਿੱਥੇ ਹਿੰਦੁਸਤਾਨ ਦੀ ਸਿਆਸਤ ਨੂੰ ਬਹੁਤ ਵੱਡਾ ਘਾਟਾ ਪਿਆ, ਉੱਥੇ ਜੇ ਆਪਾਂ ਦੁਨੀਆ ਪੱਧਰ ਦੇ ਜਿਵੇਂ ਕਹਿ ਲਾ ਵੀ ਸ਼ਰੀਫ ਸਿਆਸਤਦਾਨਾਂ ਦੀ ਗੱਲ ਕਰਨੀ ਹੋਵੇ ਤਾਂ ਦੁਨੀਆ ਵੀ ਇੱਕ ਐਸੇ ਮਹਾਨ ਸ਼ਖਸੀਅਤ ਤੋਂ ਵਾਂਝੀ ਹੋ ਗਈ ਤੇ ਜਿਨ੍ਹਾਂ ਦਾ ਜਿਵੇਂ ਕਹਿ ਲਾ ਵੀ ਦੁਬਾਰਾ ਜਨਮ ਹੋਣਾ ਬਹੁਤ ਔਖਾ ਹੋ ਜਾਂਦਾ। ਉੱਨੀ ਸੌ ਬਿਆਸੀ ਦੇ ਵਿੱਚ ਆਰ ਬੀ ਆਈ ਦੇ ਗਵਰਨਰ ਰਹੇ ਤੇ ਪਹਿਲੇ ਸਿੱਖ ਸੀਗੇ ਜਿਨ੍ਹਾਂ ਦੇ ਦਸਤਕ ਹਿੰਦੁਸਤਾਨ ਦੇ ਨੋਟਾਂ ਦੇ ਉੱਤੇ ਹੁੰਦੇ ਰਹੇ।
ਵੀ ਅੱਜ ਉਹਨਾਂ ਦੇ ਜਾਣ ਤੋਂ ਬਾਅਦ ਵੀ ਸਿਆਸਤ ਹੋ ਗਈ ਉੱਥੇ, ਉਹਨਾਂ ਦਾ ਸੰਸਕਾਰ ਆ ਜਿਹੜਾ ਉਹ ਰਾਜਘਾਟ ਦੇ ਵਿੱਚ ਨਹੀਂ ਕੀਤਾ ਗਿਆ। ਕੀ ਲੱਗਦਾ ਹੈ ਸਿਆਸਤ ਜਿਹੜੀ ਬੰਦੇ ਦੇ ਜਾਣ ਤੋਂ ਬਾਅਦ ਵੀ ਉਹਦੇ ਨਾਲ ਹੋਈ ਜਾਂਦੀ, ਨਾਲੇ ਹੁਣ ਐਡਾ ਵੱਡਾ ਨਾਂ, ਐਡਾ ਵੱਡਾ ਰੁਤਬਾ ਉਹਨਾਂ ਦਾ।
ਖੜਗੇ ਸਾਹਿਬ ਨੇ ਇਹ ਗੱਲ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਕੇ ਵੀ ਕਹੀ, ਫੋਨ ਕਰਕੇ ਵੀ ਕਿਹਾ ਵੀ ਸਾਨੂੰ ਇਸ ਤਰੀਕੇ ਦੇ ਨਾਲ ਉਹਨਾਂ ਦੀ ਸੰਸਕਾਰ ਕਰਨ ਵਾਸਤੇ ਜਗ੍ਹਾ ਦਿੱਤੀ ਜਾਵੇ, ਅਸੀਂ ਉਹਨਾਂ ਦਾ ਸਮਾਰਕ ਬਣਾਉਣਾ ਚਾਹੁੰਦੇ ਹਾਂ, ਉਹਦੇ ਵਾਸਤੇ ਥਾਂ ਦਿੱਤਾ ਜਾਵੇ, ਜਿਹੜੀ ਕਿ ਸੈਂਟਰ ਗੌਰਮੈਂਟ ਨੇ ਬਹੁਤ ਮਾੜੀ ਗੱਲ ਕੀਤੀ ਆ।
ਹੂੰ ਹੂੰ
ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀਗਾ।
ਹੂੰ
ਉਹ ਇੱਕ ਮਹਾਨ ਵਿਅਕਤੀ ਸੀ ਜਿਹਨੇ ਹਿੰਦੁਸਤਾਨ ਨੂੰ ਵਾਪਸ ਲੀਹਾਂ ਦੇ ਉੱਤੇ ਲੈ ਕੇ ਆਂਦਾ।
ਪੰਜਾਬ ਦੀ ਜੇ ਆਪਾਂ ਗੱਲਬਾਤ ਕਰੀਏ, ਉੱਥੇ ਠੰਡ ਦਾ ਕਹਿਰ ਜਾਰੀ ਆ, ਧੁੰਦਾਂ ਪੈ ਰਹੀਆਂ ਨੇ ਔਰ ਇੱਕ ਬੱਸ ਜਿਹੜੀ ਆ ਉਹ ਡਰੇਨ ਦੇ ਵਿੱਚ ਡਿੱਗੀ ਆ। ਪਤਾ ਲੱਗਿਆ ਉੱਥੇ ਅੱਠ ਲੋਕਾਂ ਦੀ ਮੌਤ ਵੀ ਹੋ ਗਈ ਆ ਔਰ ਦਰਜਨਾਂ ਜਿਹੜੇ ਆ ਉਹ ਜ਼ਖਮੀ ਹੋ ਗਏ ਆ।
ਬਠਿੰਡੇ ਦੇ ਵਿੱਚ ਪਿੰਡ ਪੈਂਦਾ ਜੀਵਨ ਸਿੰਘ ਵਾਲਾ, ਤੇ ਇਹ ਉੱਥੇ ਇੱਕ ਜਿਵੇਂ ਕਹਿੰਦੇ ਵੀ ਲਸਾੜਾ ਡਰੇਨ ਆ, ਜਿਹਦੇ ਵਿੱਚ ਇਹ ਬੱਸ ਤਿਲਕ ਕੇ ਜਾ ਡਿੱਗੀ ਤੇ ਜਿਹਦਾ ਕਰਕੇ ਭਿਆਨਕ ਹਾਦਸਾ ਹੋ ਗਿਆ।
ਹੂੰ
ਤੁਹਾਨੂੰ ਪਤਾ ਇਹਨਾਂ ਦਾ ਜਿਹੜਾ ਰੂਟ ਸੀ ਉਹ ਵੀ ਸਰਦੂਲਗੜ੍ਹ ਤੋਂ ਬਠਿੰਡਾ ਜਾ ਰਹੀ ਸੀਗੀ। ਪੰਜਾਬ ਸਰਕਾਰ ਵੱਲੋਂ ਤਿੰਨ ਤਿੰਨ ਲੱਖ ਰੁਪਈਏ ਦਾ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਗਿਆ ਮ੍ਰਿਤਕਾਂ ਨੂੰ, ਤੇ ਜਿਹੜੇ ਜ਼ਖਮੀ ਹੋਏ ਉਹਨਾਂ ਦਾ ਮੁਫਤ ਇਲਾਜ ਕਰਨ ਵਾਸਤੇ ਵੀ ਗੱਲ।
ਪਤਾ ਲੱਗਿਆ ਦੋ ਟਰੱਕਾਂ ਦੇ ਵਿੱਚ ਟੱਕਰ ਹੋਈ ਆ ਔਰ ਉਹਦੇ ਵਿੱਚ ਵੀ ਦੋ ਪੰਜਾਬੀ ਜਿਹੜੇ ਆ ਉਹ ਜਾਨ ਤੋਂ ਹੱਥ ਧੋ ਬੈਠੇ ਨੇ।
ਤੇ ਦੋਹਾਂ ਟਰੱਕਾਂ ਦੇ ਵਿੱਚ ਨਾਲ ਕੋ ਡਰਾਈਵਰ ਵੀ ਸੀਗੇ ਤੇ ਦੱਸਦੇ ਆ ਵੀ ਇਹਨਾਂ ਦੇ ਵਿੱਚ ਦੋਹੇ ਡਰਾਈਵਰਾਂ ਦੀ ਮੌਤ ਹੋ ਗਈ ਹੈ। ਇੱਕ ਦਾ ਨਾਂ ਸੀਗਾ ਜਸਵਿੰਦਰ ਸਿੰਘ ਜੱਸੀ, ਜਿਹੜਾ ਪਟਿਆਲੇ ਨੂੰ ਬਿਲੋਂਗ ਕਰਦਾ, ਇੱਕ ਚੰਗਾ ਭੰਗੜਾ ਕੋਚ ਵੀ ਸੀਗਾ, ਤੇ ਦੂਸਰਾ ਰਾਹੁਲ ਬਜਾਜ ਆ, ਇਹ ਮੋਹਾਲੀ ਦਾ ਰਹਿਣ ਪਿੱਛੋਂ ਰਹਿਣ ਵਾਲਾ ਸੀਗਾ। ਹਾਦਸਿਆਂ ਤੋਂ ਜ਼ਰੂਰ ਪਰਹੇਜ਼ ਕਰੋ, ਜਿੰਨਾ ਸਲੋ ਚਲਾਇਆ ਜਾਂਦਾ ਸਲੋ ਚਲਾਉਣ ਦੀ ਕੋਸ਼ਿਸ਼ ਕਰੋ, ਡਿਸਟੈਂਸ ਰੱਖ ਕੇ ਚਲਾਓ।
ਕੈਨੇਡੀਅਨ ਗਵਰਨਮੈਂਟ ਨੇ ਇਹਦੇ ਤੇ ਹੁਣ ਕੰਮ ਕੀਤਾ, ਪੁਲਿਸ ਨੇ ਕੰਮ ਕੀਤਾ ਔਰ ਇੱਥੇ ਕਈ ਪਹਿਲਾਂ ਵੀ ਗ੍ਰਿਫਤਾਰੀਆਂ ਹੋਈਆਂ, ਪਰ ਹੁਣ ਰੀਸੈਂਟ ਗੱਲ ਕਰੀਏ ਤਾਂ ਛੇ ਲੋਕਾਂ ਦੀ ਗ੍ਰਿਫਤਾਰੀ ਹੋਈ ਆ, ਉਹਦੇ ਵਿੱਚ ਚਾਰ ਪੰਜਾਬੀ ਸੀ।
ਸਾਰੇ ਦੇ ਸਾਰੇ ਤਕਰੀਬਨ ਤੇਈ ਸਾਲ ਤੋਂ ਲੈ ਕੇ ਚਾਲੀ ਸਾਲ ਤੱਕ ਦੀ ਇਹਨਾਂ ਦੀ ਉਮਰ ਆ ਤੇ ਸੱਠ ਫਰੌਤੀਆਂ ਇਹਨਾਂ ਨੇ ਮੰਗੀਆਂ ਇਸ ਏਰੀਏ ਦੇ ਵਿੱਚ।
ਗ੍ਰੀਨਲੈਂਡ ਜਿਹੜੀ ਕੰਟਰੀ ਆ ਉਹਨੂੰ ਪਹਿਲਾਂ ਕੈਨੇਡਾ ਕਹਿ ਰਿਹਾ ਸੀ ਸਾਡਾ ਹਿੱਸਾ, ਪਰ ਹੁਣ ਟਰੰਪ ਆ ਜਿਹੜੇ ਉਹ ਕਹਿ ਰਹੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਗ੍ਰੀਨਲੈਂਡ ਆ ਜਿਹੜਾ ਉਹ ਅਮਰੀਕਾ ਦਾ ਹਿੱਸਾ ਹੋਏਗਾ।
ਪਹਿਲਾਂ ਤਾਂ ਕਹਿੰਦੇ ਵੀ ਕੈਨੇਡਾ ਨੂੰ ਅਸੀਂ ਇਕਵੰਜਵਾਂ ਸੂਬਾ ਬਣਾ ਲੈਣਾ ਤੇ ਟਰੂਡੋ ਨੂੰ ਅਸੀਂ ਗਵਰਨਰ ਬਣਾ ਲੈਣਾ ਹੈਗਾ ਆਪਦਾ।
ਹੂੰ
ਹੁਣ ਜਿਹੜੇ ਡੈਨਮਾਰਕ ਦੇ ਸਿਆਸੀ ਲੀਡਰ ਆ ਉਹ ਕਹਿੰਦੇ ਵੀ ਅਸੀਂ ਇਹਨੂੰ ਵੇਚਣਾ ਨਹੀਂ ਹੈਗਾ ਤੇ ਜਿਹੜਾ ਅਮਰੀਕਾ ਉਹ ਆਪਦੀ ਨਿਗਾਹ ਇਹਦੇ ਤੇ ਨਾ ਰੱਖੇ, ਅਸੀਂ ਇਹਦੀ ਟੇਕ ਕੇਅਰ ਕਰਨ ਦੇ ਯੋਗ ਹੈਗੇ ਆ, ਵੀ ਉਹ ਜਿਹੜੀਆਂ ਇਹਨਾਂ ਦੀਆਂ ਆਪਦੀਆਂ ਪ੍ਰੋਬਲਮਸ ਹੈਗੀਆਂ ਉਹਨਾਂ ਵੱਲ ਧਿਆਨ ਦੇਣ।
ਪ੍ਰੋਗਰਾਮ ਮੇਰਾ ਅਮਰੀਕਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਕਈ ਖਬਰਾਂ ਨੇ ਪੰਜਾਬ ਦੀਆਂ, ਭਾਰਤ ਦੀਆਂ, ਕੈਨੇਡਾ ਦੀਆਂ, ਅਮਰੀਕਾ ਦੀਆਂ, ਜਿਨ੍ਹਾਂ ਤੇ ਅਸੀਂ ਡਿਸਕਸ਼ਨ ਕਰਾਂਗੇ ਤੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਸਾਡੇ ਨਾਲ ਜੁੜਨਗੇ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਸਾਬਕਾ ਪੀਐਮ ਡਾਕਟਰ ਮਨਮੋਹਨ ਸਿੰਘ ਹੁਣਾਂ ਬਾਰੇ। ਉਹਨਾਂ ਦਾ ਦੇਹਾਂਤ ਹੋਇਆ ਔਰ ਇੱਕੋ ਇੱਕ ਸਿੱਖ ਪ੍ਰਧਾਨ ਮੰਤਰੀ ਸੀਗੇ ਭਾਰਤ ਦੇ, ਔਰ ਸਾਡੀ ਕਮਿਊਨਿਟੀ ਨੂੰ ਕੀ ਕੁਝ ਦੇ ਕੇ ਗਏ ਨੇ, ਕੀ ਕੁਝ ਦੇਣ ਹੈ ਉਹਨਾਂ ਦੀ, ਉਹਨਾਂ ਬਾਰੇ ਗੱਲਬਾਤ ਹੋਏਗੀ। ਨਾਲ ਦੀ ਨਾਲ ਇੱਕ ਬੱਸ ਉੱਥੇ ਡਰੇਨ ਦੇ ਵਿੱਚ ਡਿੱਗੀ ਹੈ, ਠੰਡ ਦਾ ਕਹਿਰ ਜਾਰੀ ਹੈ, ਧੁੰਦਾਂ ਪੈ ਰਹੀਆਂ ਨੇ, ਉਹਨਾਂ ਬਾਰੇ ਗੱਲਬਾਤ ਹੋਏਗੀ। ਫਿਰ ਗੱਲਬਾਤ ਕਰਾਂਗੇ ਕੈਨੇਡਾ ਦੇ ਵਿੱਚ ਉੱਥੇ ਵੀ ਦੋ ਟਰੱਕਾਂ ਦੇ ਵਿੱਚ ਇੱਕ ਟੱਕਰ ਹੋਈ ਹੈ, ਦੋ ਪੰਜਾਬੀਆਂ ਦੀ ਉੱਥੇ ਮੌਤ ਹੋਈ ਹੈ। ਨਾਲ ਦੀ ਨਾਲ ਇੱਕ ਕੈਨੇਡਾ ਤੋਂ ਹੋਰ ਖਬਰ ਆ ਰਹੀ ਹੈ ਵੀ ਉੱਥੇ ਫਿਰੌਤੀ ਦੇ ਮਾਮਲੇ ਦੇ ਵਿੱਚ ਛੇ ਜਣੇ ਗ੍ਰਿਫਤਾਰ ਹੋਏ ਆ, ਉਹਦੇ ਵਿੱਚ ਚਾਰ ਪੰਜਾਬੀ ਨੇ। ਕਿੱਧਰ ਨੂੰ ਜਾ ਰਹੀ ਹੈ ਸਾਡੀ ਕਮਿਊਨਿਟੀ, ਉਹਦੇ ਬਾਰੇ ਗੱਲਬਾਤ ਕਰਾਂਗੇ। ਫਿਰ ਡੋਨਲਡ ਟਰੰਪ ਉਹਨਾਂ ਦਾ ਕਹਿਣਾ ਵੀ ਗ੍ਰੀਨਲੈਂਡ ਜਿਹੜਾ ਹੈ ਉਹਨੂੰ ਹੁਣ ਉਹ ਅਮਰੀਕਾ ਦੇ ਵਿੱਚ ਰਲਾਉਣਾ ਚਾਹੁੰਦੇ ਨੇ, ਕੀ ਹੈ ਪੂਰੀ ਖਬਰ, ਇਹਦੇ ਤੇ ਡਿਸਕਸ਼ਨ ਹੋਏਗੀ। ਅਜ਼ਰਬਾਈਜਾਨ ਜਿੱਥੇ ਪਿਛਲੇ ਦਿਨੀ ਇੱਕ ਪਲੇਨ ਜਿਹੜਾ ਕ੍ਰੈਸ਼ ਹੋਇਆ ਹੈ ਔਰ ਉਸ ਤੋਂ ਬਾਅਦ ਅਜ਼ਰਬਾਈਜਾਨ ਹਵਾਈ ਜਿਹੜੀ ਏਅਰਲਾਈਨ ਹੈ ਉਹਨਾਂ ਨੇ ਕਈ ਫਲਾਈਟਾਂ ਜਿਹੜੀਆਂ ਰਸ਼ੀਆ ਨੂੰ ਜਿਹੜੀਆਂ ਉਹ ਕੈਂਸਲ ਕਰਤੀਆਂ। ਇਹਨਾਂ ਸਾਰੀਆਂ ਖਬਰਾਂ ਤੇ ਅਸੀਂ ਵਿਚਾਰ ਚਰਚਾ ਕਰਾਂਗੇ, ਡਿਸਕਸ਼ਨ ਕਰਾਂਗੇ ਤੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਸਾਡੇ ਨਾਲ ਹੁਣ ਜੁੜ ਰਹੇ ਨੇ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਨੀਟੇ ਵੀਰ, ਸਵਾਗਤ ਹੈ ਪ੍ਰੋਗਰਾਮ ਮੇਰਾ ਅਮਰੀਕਾ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਧੰਨਵਾਦ ਬਾਈ ਜੀ, ਜਿੰਨੇ ਵੀ ਇਸ ਟਾਈਮ ਸਾਡਾ ਪ੍ਰੋਗਰਾਮ ਮੇਰਾ ਅਮਰੀਕਾ ਵੇਖ ਰਹੇ ਨੇ, ਸਾਰਿਆਂ ਨੂੰ ਨਿੱਘੀ ਜੀ ਆਇਆਂ, ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਗੱਲਬਾਤ ਕਰੀਏ ਸਾਬਕਾ ਪੀਐਮ ਡਾਕਟਰ ਮਨਮੋਹਨ ਸਿੰਘ ਹੋਣਾ ਦਾ ਦੇਹਾਂਤ ਹੋਇਆ, ਬਾਨਵੇਂ ਸਾਲ ਦੀ ਉਹਨਾਂ ਦੀ ਉਮਰ ਸੀ ਔਰ ਬਹੁਤ ਪੜ੍ਹੇ ਲਿਖੇ ਪ੍ਰਧਾਨ ਮੰਤਰੀ ਰਹੇ ਨੇ ਇੰਡੀਆ ਦੇ, ਕਿਉਂਕਿ ਅਸੀਂ ਉੱਥੇ ਦੇਖਿਆ ਵੀ ਜੇ ਆਪਾਂ ਹੁਣ ਤੱਕ ਦੀ ਗਿਣਤੀ ਕਰੀਏ ਸਾਰੇ ਪੀਐਮ ਜਿੰਨੇ ਵੀ ਭਾਰਤ ਦੇ ਹੋਏ ਨੇ ਉਹਨਾਂ ਵਿੱਚੋਂ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਜੇ ਸਨ ਤਾਂ ਉਹ ਸਨ ਡਾਕਟਰ ਮਨਮੋਹਨ ਸਿੰਘ, ਔਰ ਜੇ ਕੋਈ ਸਿੱਖ ਉੱਥੇ ਪ੍ਰਧਾਨ ਮੰਤਰੀ ਰਿਹਾ ਤਾਂ ਉਹ ਸਨ ਡਾਕਟਰ ਮਨਮੋਹਨ ਸਿੰਘ। ਅੱਜ ਉਹਨਾਂ ਦਾ ਦੇਹਾਂਤ ਹੋ ਚੁੱਕਿਆ ਔਰ ਉਹਨਾਂ ਦਾ ਸੰਸਕਾਰ ਹੋਇਆ ਉੱਥੇ, ਤੇ ਕੀ ਕੁਝ ਕਹਿਣਾ ਚਾਹੁੰਦੇ ਉਹਨਾਂ ਦੀ ਸ਼ਖਸੀਅਤ ਬਾਰੇ, ਕਿਉਂਕਿ ਸਾਡੀ ਕਮਿਊਨਿਟੀ ਨੂੰ ਬਹੁਤ ਵੱਡੀ ਦੇਣ ਆ ਉਹਨਾਂ ਦੀ।
ਜੀ ਬਿਲਕੁਲ, ਡਾਕਟਰ ਮਨਮੋਹਨ ਸਿੰਘ ਦੇਖੋ ਜਿਵੇਂ ਕਹਿੰਦਾ ਬੇਥਾਹ ਸ਼ਰੀਫ ਇਨਸਾਨ, ਬਹੁਤ ਜ਼ਿਆਦਾ ਸਾਦਾ ਇਨਸਾਨ ਸੀਗੇ।
ਤੇ ਉਹਨਾਂ ਦੇ ਤੁਰ ਜਾਣ ਦੇ ਨਾਲ ਮੈਂ ਸਮਝਦਾ ਵੀ ਜਿੱਥੇ ਹਿੰਦੁਸਤਾਨ ਦੀ ਸਿਆਸਤ ਨੂੰ ਬਹੁਤ ਵੱਡਾ ਘਾਟਾ ਪਿਆ, ਉੱਥੇ ਜੇ ਆਪਾਂ ਦੁਨੀਆ ਪੱਧਰ ਦੇ ਜਿਵੇਂ ਕਹਿ ਲਾ ਵੀ ਸ਼ਰੀਫ ਸਿਆਸਤਦਾਨਾਂ ਦੀ ਗੱਲ ਕਰਨੀ ਹੋਵੇ ਤਾਂ ਦੁਨੀਆ ਵੀ ਇੱਕ ਐਸੇ ਮਹਾਨ ਸ਼ਖਸੀਅਤ ਤੋਂ ਵਾਂਝੀ ਹੋ ਗਈ ਤੇ ਜਿਨ੍ਹਾਂ ਦਾ ਜਿਵੇਂ ਕਹਿ ਲਾ ਵੀ ਦੁਬਾਰਾ ਜਨਮ ਹੋਣਾ ਬਹੁਤ ਔਖਾ ਹੋ ਜਾਂਦਾ।
ਹੂੰ
ਤੇ ਮੈਂ ਥੋੜ੍ਹੀ ਜਿਹੀ ਡਿਟੇਲ ਦੇ ਵਿੱਚ ਗੱਲ ਕਰਨੀ ਚਾਹੂੰਗਾ ਡਾਕਟਰ ਮਨਮੋਹਨ ਸਿੰਘ ਹੋਰਾਂ ਬਾਰੇ।
ਹੂੰ
ਇਹਨਾਂ ਦਾ ਜਿਹੜਾ ਜਨਮ ਸੀਗਾ ਪ੍ਰਦੀਪ, ਉਹ ਉੱਨੀ ਸੌ ਬੱਤੀ ਦੇ ਵਿੱਚ ਗਾਹ ਪਾਕਿਸਤਾਨ ਦੇ ਵਿੱਚ ਹੋਇਆ ਸੀਗਾ ਤੇ ਉੱਥੋਂ ਹੀ ਉਹਨਾਂ ਨੇ ਚਾਰ ਜਮਾਤਾਂ ਪੜ੍ਹੀਆਂ। ਉਸ ਤੋਂ ਬਾਅਦ ਦੇ ਵਿੱਚ ਦੇਸ਼ ਦੀ ਵੰਡ ਹੋਈ, ਫਿਰ ਇਹ ਅੰਮ੍ਰਿਤਸਰ ਆ ਕੇ ਰਹਿਣ ਲੱਗ ਪਏ ਤੇ ਇੱਥੋਂ ਅੰਮ੍ਰਿਤਸਰ ਤੋਂ ਹੀ ਇਹਨਾਂ ਨੇ ਆਪਦੀ ਜਿਹੜੀ ਉਚੇਰੀ ਵਿੱਦਿਆ ਦੀ ਪੜ੍ਹਾਈ ਸੀ ਉਹ ਕੀਤੀ। ਉਸ ਤੋਂ ਬਾਅਦ ਆਕਸਫੋਰਡ ਯੂਨੀਵਰਸਿਟੀ ਚਲੇ ਗਏ ਤੇ ਇਕਨੋਮਿਕਸ ਦੇ ਮਾਹਰ ਬਣ ਕੇ ਇਹ ਬਾਅਦ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਚੰਡੀਗੜ੍ਹ ਵਿਖੇ ਆ ਕੇ ਇਹਨਾਂ ਨੇ ਬੱਚਿਆਂ ਨੂੰ ਪੜ੍ਹਾਇਆ। ਉਸ ਤੋਂ ਬਾਅਦ ਦੇ ਵਿੱਚ ਉੱਨੀ ਸੌ ਬਿਆਸੀ ਦੇ ਵਿੱਚ ਆਰ ਬੀ ਆਈ ਦੇ ਗਵਰਨਰ ਰਹੇ ਤੇ ਪਹਿਲੇ ਸਿੱਖ ਸੀਗੇ ਜਿਨ੍ਹਾਂ ਦੇ ਦਸਤਕ ਹਿੰਦੁਸਤਾਨ ਦੇ ਨੋਟਾਂ ਦੇ ਉੱਤੇ ਹੁੰਦੇ ਰਹੇ। ਉਸ ਤੋਂ ਬਾਅਦ ਦੇ ਵਿੱਚ ਉੱਨੀ ਸੌ ਇਕਾਨਵੇਂ ਦੇ ਵਿੱਚ ਜਦੋਂ ਰਾਜੀਵ ਗਾਂਧੀ ਡੈਥ ਹੋਈ ਆ, ਨਰਸਿਮਹਾ ਰਾਓ ਦੀ ਗਵਰਨਮੈਂਟ ਆਈ ਆ, ਤਾਂ ਹਿੰਦੁਸਤਾਨ ਬਹੁਤ ਮਾੜੇ ਦੌਰ ਦੇ ਵਿੱਚੋਂ ਜਾ ਰਿਹਾ ਸੀਗਾ।
ਹੂੰ
ਜਿਹੜਾ ਹਿੰਦੁਸਤਾਨ ਦਾ ਜਿਵੇਂ ਕਹਿ ਲਾ ਵੀ ਵਿਦੇਸ਼ੀ ਮੁਦਰਾ ਸੀ ਉਹ ਬਹੁਤ ਜ਼ਿਆਦਾ ਘੱਟ ਗਈ ਸੀਗੀ ਤੇ ਨਾਲ ਦੀ ਨਾਲ ਉਸ ਸਮੇਂ ਸੋਨਾ ਹਿੰਦੁਸਤਾਨ ਨੇ ਵਰਲਡ ਬੈਂਕ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਗਹਿਣੇ ਪਾਇਆ ਸੀ ਤੇ ਉਦੋਂ ਇਹਨਾਂ ਨੂੰ ਲਿਆਂਦਾ ਗਿਆ ਜਦੋਂ ਹਿੰਦੁਸਤਾਨ ਨੂੰ ਬਹੁਤ ਜ਼ਿਆਦਾ ਇੱਕ ਚੰਗੇ ਇਕਨੋਮਿਕਸ ਦੀ ਲੋੜ ਸੀਗੀ ਤੇ ਇਹਨਾਂ ਨੇ ਆਪਣੀਆਂ ਜਿਵੇਂ ਕਹਿ ਲਾ ਯੋਜਨਾਵਾਂ ਦੇ ਤਹਿਤ ਹਿੰਦੁਸਤਾਨ ਨੂੰ ਐਸੀਆਂ ਲੀਹਾਂ ਦੇ ਉੱਤੇ ਪਾਇਆ ਵੀ ਅੱਜ ਵੀ ਉਹਨਾਂ ਲੀਹਾਂ ਦਾ ਕਰਕੇ ਹਿੰਦੁਸਤਾਨ ਦੀ ਜਿਹੜੀ ਵਿਦੇਸ਼ੀ ਮੁਦਰਾ ਉਹਦੇ ਨਾਲ ਭੰਡਾਰ ਉਹਦੇ ਭਰੇ ਹੋਏ ਆ, ਜਿਹਦਾ ਕਰਕੇ ਉੱਥੋਂ ਦੀ ਜਿਹੜੀ ਜਿਵੇਂ ਕਹਿ ਲਾ ਵੀ ਸਾਰਾ ਕੁਛ ਹੈਗਾ ਪੂਰੇ ਚੰਗੇ ਤਰੀਕੇ ਦੇ ਨਾਲ ਲੀਹ ਤੇ ਚੜਿਆ ਹੋਇਆ ਹੈਗਾ।
ਹੂੰ ਹੂੰ
ਤੇ ਇਹਨਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਦੇਣਾਂ ਪ੍ਰਦੀਪ, ਜਿਵੇਂ ਮਨਰੇਗਾ ਜਿਹੜੀ ਬਹੁਤ ਵੱਡੀ ਇੰਡੀਆ ਦੇ ਵਿੱਚ ਨੌਕਰੀ ਦੇਣ ਵਾਲੀ ਸਕੀਮ ਸੀ ਗਰੀਬਾਂ ਨੂੰ, ਉਹ ਮਨਮੋਹਨ ਸਿੰਘ ਹੋਰਾਂ ਨੇ ਚਲਾਈ, ਜਿਹਦੀ ਆਪਾਂ ਆਰ ਟੀ ਆਈ ਦੇ ਜ਼ਰੀਏ ਅੱਜ ਕੱਲ੍ਹ ਆਰ ਟੀ ਆਈ ਪਾ ਕੇ ਆਪਾਂ ਸਾਰੀ ਇਨਫੋਰਮੇਸ਼ਨ ਸਰਕਾਰ ਤੋਂ ਲੈਂਦੇ ਹਾਂ, ਉਹ ਇਹਨਾਂ ਨੇ ਲੈ ਕੇ ਆਂਦੀ।
ਹੂੰ ਹੂੰ
ਉਸ ਤੋਂ ਬਾਅਦ ਦੇ ਵਿੱਚ ਰਾਈਟ ਟੂ ਫੂਡ ਵੀ ਜਿਹੜੇ ਹਿੰਦੁਸਤਾਨ ਦੇ ਵਿੱਚ ਗਰੀਬ ਲੋਕ ਆ ਉਹਨਾਂ ਨੂੰ ਜਿਹੜੀ ਸਰਕਾਰ ਫੂਡ ਵੰਡਦੀ ਆ ਉਹ ਵੀ ਮਨਮੋਹਨ ਸਿੰਘ ਦੀ ਦੇਣ ਆ।
ਹੂੰ
ਇਸੇ ਤਰੀਕੇ ਦੇ ਨਾਲ ਰਾਈਟ ਟੂ ਐਜੂਕੇਸ਼ਨ ਉਹ ਵੀ ਇੱਕ ਤਰ੍ਹਾਂ ਦਾ ਇਹਨਾਂ ਦੀ ਹੀ ਦੇਣ ਹੈਗੀ ਆ।
ਹੂੰ
ਤੇ ਨਾਲ ਦੀ ਨਾਲ ਜੇ ਆਪਾਂ ਗੱਲ ਕਰੀਏ ਤਾਂ ਜਿਹੜਾ ਹਜੂਰ ਸਾਹਿਬ ਆ, ਉੱਥੇ ਉਸ ਸ਼ਹਿਰ ਨੂੰ ਇੱਕ ਤਰ੍ਹਾਂ ਦੇ ਨਾਲ ਜਿਹੜਾ ਮਾਡਲ ਸ਼ਹਿਰ ਬਣਾਉਣ ਦਾ ਇਹਨਾਂ ਨੇ ਦਿੱਤਾ ਸੀਗਾ ਉਸ ਟਾਈਮ ਤੇ, ਜਿਹਦਾ ਕਰਕੇ ਉੱਥੇ ਬਹੁਤ ਅੱਛਾ ਏਅਰਪੋਰਟ ਬਣਿਆ ਹੋਇਆ, ਬੜੇ ਵਧੀਆ ਉੱਥੇ ਰੇਲਵੇ ਸਟੇਸ਼ਨ ਬਣੇ ਹੋਏ ਆ।
ਹੂੰ ਹੂੰ
ਇਸੇ ਤਰੀਕੇ ਦੇ ਨਾਲ ਜਿਹੜਾ ਨੌਲੇਜ ਸਿਟੀ ਇਹਨਾਂ ਨੇ ਪੰਜਾਬ ਦੇ ਵਿੱਚ ਬਣਾਇਆ, ਉੱਥੇ ਬਹੁਤ ਸਾਰੀਆਂ ਲੋਕਾਂ ਨੂੰ ਨੌਕਰੀਆਂ ਮਿਲੀਆਂ।
ਹੂੰ
ਇਹਦੇ ਨਾਲ ਨਾਲ ਕਹਿੰਦੇ ਵਰਲਡ ਯੂਨੀਵਰਸਿਟੀ ਬਣਾਉਣ ਵਾਸਤੇ ਵੀ ਇਹਨਾਂ ਨੇ ਮਨਜ਼ੂਰੀ ਦੇ ਦਿੱਤੀ ਸੀ ਪੰਜਾਬ ਸਰਕਾਰ ਨੂੰ, ਪਰ ਪੰਜਾਬ ਸਰਕਾਰ ਤੋਂ ਸੱਤ ਸੌ ਕਿੱਲਾ ਜ਼ਮੀਨ ਨਹੀਂ ਐਕਵਾਇਰ ਹੋਈ, ਜਿਹਦਾ ਕਰਕੇ ਉਹ ਯੂਨੀਵਰਸਿਟੀ ਬਣ ਨਹੀਂ ਸਕੀ।
ਹੂੰ
ਤੇ ਜਿੱਦਾਂ ਕਹਿੰਦੇ ਨੇ ਵੀ ਇਹ ਇਹ ਬਹੁਤ ਜ਼ਿਆਦਾ ਇਹਨਾਂ ਦਾ ਸਾਦਾ ਜੀਵਨ ਸੀ।
ਹੂੰ
ਕਹਿੰਦੇ ਅੱਠ ਸੌ ਮਰੂਤੀ ਅੱਜ ਵੀ ਇਹਨਾਂ ਦੇ ਘਰੇ ਖੜੀ ਆ। ਤੇ ਜਦੋਂ ਉਸ ਟਾਈਮ ਇਹਨਾਂ ਨੂੰ ਕਿਹਾ ਗਿਆ ਵੀ ਜਿਵੇਂ ਕਹਿੰਦੇ ਤੁਸੀਂ ਤਾਂ ਹੁਣ B M W ਕਾਰ ਦੇ ਵਿੱਚ ਬਹਿੰਦੇ ਹੋ, ਮਰੂਤੀ ਨੂੰ ਵੇਚਦੇ ਹੋ।
ਹੂੰ
ਇਹ ਕਹਿੰਦੇ ਮਨਮੋਹਨ ਸਿੰਘ ਦੀ ਕਾਰ ਤਾਂ ਅਸਲ ਵਿੱਚ ਅੱਠ ਸੌ ਮਰੂਤੀ ਹੀ ਆ ਤੇ ਜਿਹੜੀ B M W ਗੱਡੀ ਆ ਇਹ ਪ੍ਰਧਾਨ ਮੰਤਰੀ ਦੀ ਗੱਡੀ ਆ।
ਹੂੰ ਹੂੰ
ਸੋ ਇਹਨਾਂ ਦੀਆਂ ਬੜੀਆਂ ਜਿਵੇਂ ਕਹਿੰਦੇ ਵੀ ਦੇਣਾ, ਉਹ ਗੱਲ ਵੱਖਰੀ ਹੈ ਵੀ ਇਹਨਾਂ ਨੇ ਕੋਈ ਧਾਰਮਿਕ ਤੌਰ ਤੇ ਉਹ ਚੀਜ਼ ਨਹੀਂ ਪ- ਪ- ਪੰਜਾਬ ਨੂੰ ਦਿੱਤੀ, ਪਰ ਨਾਲ ਦੇ ਨਾਲ ਇਹਨਾਂ ਨੇ ਪੱਚੀ ਸੌ ਕਰੋੜ ਦਾ ਜਿਹੜਾ ਪੈਕੇਜ ਸੀ ਉਹ ਵੀ ਪੰਜਾਬ ਨੂੰ ਦਿੱਤਾ, ਜਿਹੜਾ ਬਾਦਲ ਸਰਕਾਰ ਨੇ ਅ, ਸੰਗਤ ਅ, ਦਰਸ਼ਨ ਕਰ ਕਰਕੇ ਜਿਵੇਂ ਕਹਿੰਦਾ ਵੀ ਅ, ਆਪਦਾ ਨਾਂ ਲਾ ਲਾ ਕੇ ਉਹ ਖਰਾਬ ਕਰ ਲਿਆ, ਜਿਹਦਾ ਕਰਕੇ ਅੱਜ ਵੀ ਜਦੋਂ ਇਹ ਸੈਂਟਰ ਤੋਂ ਫੰਡ ਮੰਗਣ ਜਾਂਦੇ ਆ ਤਾਂ ਉਹ ਕਹਿੰਦੇ ਪਹਿਲਾਂ ਉਹ ਪੱਚੀ ਸੌ ਕਰੋੜ ਦਾ ਹਿਸਾਬ ਕਿਤਾਬ ਦਿਓ।
ਹੂੰ
ਸੋ ਬਹੁਤ ਪੰਜਾਬ ਨੂੰ ਵੱਡੀ ਦੇਣ ਆ ਇਹਨਾਂ ਦੀ। ਤੇ ਇਹਨਾਂ ਨੇ ਕਹਿੰਦੇ ਇੱਕ ਵਾਰੀ ਬਾਦਲ ਸਾਹਿਬ ਇਹਨਾਂ ਕੋਲੇ ਗਏ, ਇਹਨਾਂ ਨੂੰ ਕਹਿੰਦੇ ਵੀ ਅਸੀਂ ਸਾਹਿਬਜ਼ਾਦਾ ਅਜੀਤ ਸਿੰਘ ਦੇ ਨਾਂ ਤੇ ਗੇਟ ਬਣਾਉਣਾ। ਇਹ ਕਹਿੰਦੇ ਵੀ ਗੇਟ ਗੂਟ ਬਣਾਉਣ ਵਾਸਤੇ ਮੈਂ ਅਹ, ਨਹੀਂ ਅਹ, ਦੇ ਸਕ- ਦੇ ਸਕਦਾ ਗ੍ਰਾਂਟ। ਹਾਂ, ਤੁਸੀਂ ਕਹਿੰਦੇ ਇੰਸਟੀਚਿਊਟ ਮੰਗੋ, ਉਹਨਾਂ ਦੇ ਨਾਂ ਸਾਹਿਬਜ਼ਾਦਾ ਅਜੀਤ ਸਿੰਘ, ਜੁਝਾਰ ਸਿੰਘ, ਸਿੱਖਾਂ ਦੀਆਂ ਜਿਹੜੀਆਂ ਹੋਰ ਹਸਤੀਆਂ ਹੋਈਆਂ ਉਹਨਾਂ ਦੇ ਨਾਂ ਦੇ ਉੱਤੇ ਰੱਖੋ। ਤੇ ਕਹਿੰਦੇ ਜਿੰਨੇ ਵਾਰੀ ਬਾਦਲ ਸਾਹਿਬ ਇਹਨਾਂ ਦੇ ਕੋਲੇ ਗਏ, ਇਹਨਾਂ ਨੇ ਕਦੇ ਪੈਸੇ ਤੋਂ ਜਵਾਬ ਨਹੀਂ ਸੀ ਦਿੱਤਾ।
ਬਿਲਕੁਲ ਬਿਲਕੁਲ, ਔਰ ਪੰਜਾਬ ਦੇ ਲਈ ਹਮੇਸ਼ਾ ਹੀ ਉਹਨਾਂ ਨੇ ਦਿਲ ਖੋਲ੍ਹ ਕੇ ਫੰਡ ਜਿਹੜੇ ਦਿੱਤੇ ਆ। ਨਾਲੇ ਬਾਦਲ ਸਾਹਿਬ ਜਿਹੜੇ ਆ ਦੂਸਰੀ ਪਾਰਟੀ ਨੂੰ ਬਿਲੋਂਗ ਕਰਦੇ ਸੀ। ਪਰ ਜੇ ਅੱਜ ਦੀ ਆਪਾਂ ਗੱਲਬਾਤ ਕਰੀਏ ਤਾਂ ਐ ਨਹੀਂ ਲੱਗਦਾ ਵੀ ਅੱਜ ਉਹਨਾਂ ਦੇ ਜਾਣ ਤੋਂ ਬਾਅਦ ਵੀ ਸਿਆਸਤ ਹੋ ਗਈ ਉੱਥੇ, ਉਹਨਾਂ ਦਾ ਸੰਸਕਾਰ ਆ ਜਿਹੜਾ ਉਹ ਰਾਜਘਾਟ ਦੇ ਵਿੱਚ ਨਹੀਂ ਕੀਤਾ ਗਿਆ। ਕੀ ਲੱਗਦਾ ਹੈ ਸਿਆਸਤ ਜਿਹੜੀ ਬੰਦੇ ਦੇ ਜਾਣ ਤੋਂ ਬਾਅਦ ਵੀ ਉਹਦੇ ਨਾਲ ਹੋਈ ਜਾਂਦੀ, ਨਾਲੇ ਹੁਣ ਐਡਾ ਵੱਡਾ ਨਾਂ, ਐਡਾ ਵੱਡਾ ਰੁਤਬਾ ਉਹਨਾਂ ਦਾ ਔਰ ਇੰਨੀ ਵੱਡੀ ਦੇਣ ਆ ਜਿਹੜੀ ਖਾਸ ਕਰਕੇ ਸਾਡੀ ਕਮਿਊਨਿਟੀ ਨੂੰ ਹੋਈ?
ਅ, ਦੇਖੋ, ਮਗਰਮੱਛ ਦੇ ਜਿਹੜੇ ਹੰਝੂ ਆ ਉਹ ਤਾਂ ਜਿਵੇਂ ਕਹਿੰਦਾ ਵੀ ਬੇਸ਼ੱਕ ਬੜੇ ਵੱਡੇ ਵੱਡੇ ਲੀਡਰ ਵਹਾਉਂਦੇ ਰਹੇ- ਆ ਆ ਰਹੇ ਆ, ਚਾਹੇ modi ਹੋਣ ਚਾਹੇ ਸ਼ਾਹ ਹੋਣ।
ਹੂੰ
ਤੇ ਪਰ ਜਦੋਂ ਉਹ ਗੱਲ ਆਈ ਵੀ ਰਾਜਘਾਟ ਦੇ ਵਿੱਚ ਉਹਨਾਂ ਦਾ ਸੰਸਕਾਰ ਹੋਣਾ ਚਾਹੀਦਾ, ਤਾਂ ਕਿਤੇ ਨਾ ਕਿਤੇ ਜਿਵੇਂ ਕਹਿੰਦਾ ਵੀ ਇਹ ਬਹੁਤ ਹੀ ਮਾੜੀ ਗੱਲ ਸ- ਸੈਂਟਰ ਗਵਰਨਮੈਂਟ ਨੇ ਕੀਤੀ ਆ।
ਹੂੰ
ਹਾਲਾਂਕਿ ਖੜਗੇ ਸਾਹਿਬ ਨੇ ਇਹ ਗੱਲ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖ ਕੇ ਵੀ ਕਹੀ, ਫੋਨ ਕਰਕੇ ਵੀ ਕਿਹਾ ਵੀ ਸਾਨੂੰ ਇਸ ਤਰੀਕੇ ਦੇ ਨਾਲ ਉਹਨਾਂ ਦੀ ਅਹ, ਸੰਸਕਾਰ ਕਰਨ ਵਾਸਤੇ ਜਗ੍ਹਾ ਦਿੱਤੀ ਜਾਵੇ, ਅਸੀਂ ਉਹਨਾਂ ਦਾ ਸਮਾਰਕ ਬਣਾਉਣਾ ਚਾਹੁੰਦੇ ਆ, ਉਹਦੇ ਵਾਸਤੇ ਥਾਂ ਦਿੱਤਾ ਜਾਵੇ।
ਹੂੰ ਹੂੰ
ਜਿਹੜੀ ਕਿ ਸੈਂਟਰ ਗਵਰਨਮੈਂਟ ਨੇ ਬਹੁਤ ਮਾੜੀ ਗੱਲ ਕੀਤੀ ਆ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀਗਾ।
ਹੂੰ
ਉਹ ਇੱਕ ਮਹਾਨ ਵਿਅਕਤੀ ਸੀ ਜਿਹਨੇ ਹਿੰਦੁਸਤਾਨ ਨੂੰ ਵਾਪਸ ਲੀਹਾਂ ਦੇ ਉੱਤੇ ਲੈ ਕੇ ਆਂਦਾ। ਉਹਨਾਂ ਦਾ ਸੰਸਕਾਰ ਜਿਹੜਾ ਨਾਰਮਲ ਸ਼ਮਸ਼ਾਨ ਘਾਟ ਆ ਉੱਥੇ ਹੋਇਆ, ਜਿਹਦਾ ਕਰਕੇ ਇੱਕ ਦੁੱਖ ਤਾਂ ਜ਼ਰੂਰ ਹਰ ਮੈਂ ਸਮਝਦਾ ਵੀ ਭਾਰਤੀ ਦੇ ਦਿਲ ਦੇ ਵਿੱਚ ਹੈਗਾ ਵੀ ਯਾਰ ਐਡਾ ਵੱਡਾ ਬੰਦਾ ਹੋਵੇ ਤੇ ਐਡੀ ਵੱਡੀ ਉਹਦੀ ਹਿੰਦੁਸਤਾਨ ਨੂੰ ਦੇਣ ਹੋਵੇ ਤੇ ਉਹਨੂੰ ਇੱਕ ਜਿਵੇਂ ਕਹਿ ਲਾ ਵੀ ਚਾਰ ਪੰਜ ਫੁੱਟ ਦੀ ਜਗ੍ਹਾ ਨਹੀਂ ਦੇ ਸਕੇ ਇਹ ਉਹ ਉਹ- ਉਸ ਜਿਵੇਂ ਕਹਿ ਲਾ ਰਾਜਘਾਟ ਦੇ ਵਿੱਚ ਜਿੱਥੇ ਬਾਕੀ ਪ੍ਰਧਾਨ ਮੰਤਰੀਆਂ ਦੀਆਂ ਜਿਵੇਂ ਕਹਿ ਲਾ ਵੀ ਸੰਸਕਾਰ ਹੋਏ ਆ। ਸੋ ਇਹਦਾ ਕਰਕੇ ਕਿਤੇ ਨਾ ਕਿਤੇ ਜਿਹੜੇ ਸਿੱਖਾਂ ਦਾ ਦਿਲ ਆ ਉਹ ਜ਼ਰੂਰ ਦੁਖਿਆ ਹੈਗਾ।
ਬਿਲਕੁਲ ਬਿਲਕੁਲ, ਔਰ ਮੈਨੂੰ ਲੱਗਦਾ ਵੀ ਭਾਰਤ ਨੂੰ ਰਿਸੈਸ਼ਨ ਤੋਂ ਕੱਢਣ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਯੋਗਦਾਨ ਆ ਡਾਕਟਰ ਮਨਮੋਹਨ ਸਿੰਘ ਉਹਨਾਂ ਦਾ ਸੀ। ਬਹੁਤ ਵੱਡੇ ਇਕਨੋਮਿਸਟ ਸੀਗੇ ਉਹ, ਔਰ ਉਹਨਾਂ ਦੀ ਦੇਣ ਹੈ ਵੀ ਭਾਰਤ ਅੱਜ ਜਿਹੜਾ ਉਹ ਚੰਗੀਆਂ ਲੀਹਾਂ ਤੇ ਚੱਲ ਰਿਹਾ ਹਨਾ। ਸੋ ਆਪਾਂ ਚੱਲੀਏ ਅਗਲੀਆਂ ਖਬਰਾਂ ਤੇ। ਭਾਰਤ ਤੋਂ ਹੁਣ ਆਪਾਂ ਪੰਜਾਬ ਦੀ ਜੇ ਆਪਾਂ ਗੱਲਬਾਤ ਕਰੀਏ, ਉੱਥੇ ਠੰਡ ਦਾ ਕਹਿਰ ਜਾਰੀ ਆ, ਧੁੰਦਾਂ ਪੈ ਰਹੀਆਂ ਨੇ ਔਰ ਇੱਕ ਬੱਸ ਜਿਹੜੀ ਆ ਉਹ ਡਰੇਨ ਦੇ ਵਿੱਚ ਡਿੱਗੀ ਆ। ਪਤਾ ਲੱਗਿਆ ਉੱਥੇ ਅੱਠ ਲੋਕਾਂ ਦੀ ਮੌਤ ਵੀ ਹੋ ਗਈ ਆ ਔਰ ਦਰਜਨਾਂ ਜਿਹੜੇ ਆ ਉਹ ਜ਼ਖਮੀ ਹੋ ਗਏ ਹਨਾ। ਕਿੱਥੋਂ ਦੀ ਇਹ ਪੂਰੀ ਖਬਰ ਦੱਸਿਓ ਵੇਰਵਾ।
ਪੰਜਾਬ ਦੇ ਵਿੱਚ ਇਸ ਟਾਈਮ ਮੀਂਹ ਪੈ ਰਿਹਾ ਹੈਗਾ ਤੇ ਨਾਲ ਦੀ ਨਾਲ ਜਿਹੜਾ ਸਰਦੀ ਦਾ ਕਹਿਰ ਆ ਉਹ ਪੂਰਾ ਜ਼ੋਰਾਂ ਤੇ ਆ, ਤੇ ਜਿਹੜੀ ਧੁੰਦ ਆ ਉਹ ਵੀ ਜਿਵੇਂ ਕਹਿ ਲਓ ਪੈ ਰਹੀ ਹੈਗੀ ਹੈ।
ਹੂੰ
ਇਹ ਬੱਸ ਵੀ ਬੇਸਿਕਲੀ ਮੀਂਹ ਦੇ ਕਾਰਨ ਜਿਹੜਾ ਪਾਣੀ ਖੜਾ ਸੀਗਾ ਸੜਕ ਦੇ ਉੱਤੇ, ਉੱਥੇ ਤਿਲਕਣ ਦੇ ਕਾਰਨ ਇਹਦਾ ਐਕਸੀਡੈਂਟ ਦੱਸਿਆ ਜਾ ਰਿਹਾ। ਤੇ ਇਹ ਬੱਸ ਬੇਸਿਕਲੀ ਜਿਵੇਂ ਕਹਿੰਦਾ ਵੀ ਬਠਿੰਡੇ ਦੇ ਵਿੱਚ ਪਿੰਡ ਪੈਂਦਾ ਜੀਵਨ ਸਿੰਘ ਵਾਲਾ, ਤੇ ਇਹ ਉੱਥੇ ਇੱਕ ਜਿਵੇਂ ਕਹਿੰਦਾ ਵੀ ਲਸਾੜਾ ਡਰੇਨ ਆ ਜਿਹਦੇ ਵਿੱਚ ਇਹ ਬੱਸ ਤਿਲਕ ਕੇ ਜਾ ਡਿੱਗੀ ਤੇ ਜਿਹਦਾ ਕਰਕੇ ਭਿਆਨਕ ਹਾਦਸਾ ਹੋ ਗਿਆ।
ਹੂੰ ਹੂੰ
ਤੁਹਾਨੂੰ ਪਤਾ ਇਹਨਾਂ ਦਾ ਜਿਹੜਾ ਰੂਟ ਸੀ ਉਹ ਵੀ ਸਰਦੂਲਗੜ੍ਹ ਤੋਂ ਬਠਿੰਡਾ ਜਾ ਰਹੀ ਸੀਗੀ ਤੇ ਗੱਡੀਆਂ ਤੁਹਾਨੂੰ ਪਤਾ ਤੇਜ਼ ਬਹੁਤ ਚਲਾਉਂਦੇ ਆ ਡਰਾਈਵਰ, ਪਰਵਾਹ ਨਹੀਂ ਕਰਦੇ ਵੀ ਮੌਸਮ ਖਰਾਬ ਆ ਜਾਂ ਨਹੀਂ ਖਰਾਬ, ਉਹਨਾਂ ਦੇ ਅੱਗੇ ਟਾਈਮ ਹੁੰਦੇ ਆ, ਸਵਾਰੀਆਂ ਚੱਕਣੀਆਂ ਹੁੰਦੀਆਂ, ਜਿਹਦਾ ਕਰਕੇ ਬੜਾ ਟਾਈਟ ਸਕੇਜਲ ਦੇ ਹੁੰਦੇ ਆ।
ਹੂੰ
ਗੱਡੀ ਤੇਜ਼ ਚਲਾਉਣ ਕਾਰਨ ਮੀਂਹ ਦਾ ਕਰਕੇ ਇਹ ਹਾਦਸਾ ਮੇਰਾ ਖਿਆਲ ਹੋ ਸਕਦਾ ਵਾਪਰਿਆ ਹੋਵੇ। ਤੇ ਪਰ ਪਿੰਡ ਜਿਹੜਾ ਜੀਵਨ ਜੀਵਨ ਸਿੰਘ ਵਾਲਾ, ਉਹਨਾਂ ਦੇ ਲੋਕਾਂ ਨੇ ਬੜੀ ਮਦਦ ਕੀਤੀ। ਜਦੋਂ ਡਰੇਨ ਦੇ ਵਿੱਚ ਬੱਸ ਡਿੱਗੀ ਤਾਂ ਸਤਾਹਠ ਸਵਾਰੀਆਂ, ਤੁਹਾਨੂੰ ਪਤਾ ਭਰੀ ਹੋਈ ਬੱਸ ਸੀਗੀ, ਤੇ ਜਿਹਦਾ ਕਰਕੇ ਟਾਈਮ ਲੱਗਿਆ ਕੱਢਣ ਵਾਸਤੇ ਵੀ ਅੱਠ ਬੰਦੇ ਮੌਕੇ ਤੇ ਮਾਰੇ ਗਏ ਤੇ ਦਰਜਨਾਂ ਦੇ ਕਰੀਬ ਲੋਕ ਜਿਹੜੇ ਜ਼ਖਮੀ ਆ, ਤੇ ਜਿਹੜੀਆਂ ਐਨ ਡੀ ਆਰ ਐਫ ਦੀਆਂ ਟੀਮਾਂ ਉਹ ਉੱਥੇ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਕੱਢ ਰਹੀਆਂ ਤੇ ਜ਼ਖਮੀ ਨੂੰ ਜਿਹੜੇ ਲੋਕਲ ਹਸਪੀਟਲ ਹੈਗੇ ਆ ਉਹਨਾਂ ਦੇ ਵਿੱਚ ਭਰਤੀ ਕਰਾਇਆ ਜਾ ਰਿਹਾ ਹੈਗਾ। ਤੇ ਪੰਜਾਬ ਸਰਕਾਰ ਵੱਲੋਂ ਤਿੰਨ ਤਿੰਨ ਲੱਖ ਰੁਪਈਏ ਦਾ ਮੁਆਵਜ਼ਾ ਦੇਣ ਦਾ ਐਲਾਨ ਕੀਤਾ ਗਿਆ ਮ੍ਰਿਤਕਾਂ ਨੂੰ, ਤੇ ਜਿਹੜੇ ਜ਼ਖਮੀ ਹੋਏ ਉਹਨਾਂ ਦਾ ਮੁਫਤ ਇਲਾਜ ਕਰਨ ਵਾਸਤੇ ਵੀ ਗੱਲ ਕਹੀ ਗਈ ਆ। ਪਰ ਜਦੋਂ ਇਦਾਂ ਦਾ ਹਾਦਸਾ ਹੁੰਦਾ, ਜਿਨ੍ਹਾਂ ਘਰਾਂ ਦੇ ਵਿੱਚੋਂ ਚਿਰਾਗ ਬੁਝ ਜਾਂਦੇ ਆ, ਉਹਨਾਂ ਵਾਸਤੇ ਫਿਰ ਬਹੁਤ ਔਖਾ ਹੋ ਜਾਂਦਾ।
ਬਿਲਕੁਲ ਬਿਲਕੁਲ। ਔਰ ਇਸੇ ਤਰ੍ਹਾਂ ਦੀ ਇੱਕ ਖਬਰ ਜਿਹੜੀ ਹੁਣ ਕੈਨੇਡਾ ਤੋਂ ਆ ਰਹੀ ਹੈ, ਉੱਥੇ ਪਤਾ ਲੱਗਿਆ ਦੋ ਟਰੱਕਾਂ ਦੇ ਵਿੱਚ ਟੱਕਰ ਹੋਈ ਆ ਔਰ ਉਹਦੇ ਵਿੱਚ ਵੀ ਦੋ ਪੰਜਾਬੀ ਜਿਹੜੇ ਆ ਉਹ ਜਾਨ ਤੋਂ ਹੱਥ ਧੋ ਬੈਠੇ ਨੇ। ਪੂਰੀ ਖਬਰ ਦੱਸਿਓ ਕਿੱਥੋਂ ਦੀ ਹੈ ਔਰ ਜਿਹੜੇ ਸਾਡੇ ਖਾਸ ਤੌਰ ਤੇ ਪੰਜਾਬੀ ਡਰਾਈਵਰ ਆ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਹੁਣ ਧਿਆਨ ਰੱਖਣ ਦੀ ਲੋੜ ਆ, ਕਿਉਂਕਿ ਹੁਣ ਸਨੋ ਇੱਥੇ ਪੈ ਰਹੀ ਆ, ਮੌਸਮ ਇੱਥੇ ਵੀ ਬਹੁਤ ਖਰਾਬ ਹੈ।
ਇਹ ਨਾ ਅੰਟਾਰੀਓ ਦੇ ਹਾਈਵੇ ਗਿਆਰਾਂ ਦੇ ਨੇੜੇ ਦੀ news ਹੈਗੀ ਆ। ਉੱਥੇ ਇੱਕ ਸ਼ਹਿਰ ਹੈਗਾ ਲਾਂਗ ਲੇਕ, ਉੱਥੇ ਇਹ ਦੋ ਟਰੱਕ ਟਰੈਵਲ ਕਰ ਰਹੇ ਸੀ, ਆਹਮੋ ਸਾਹਮਣੇ ਟੱਕਰ ਹੋਈ ਆ ਤੇ ਦੋਹਾਂ ਟਰੱਕਾਂ ਦੇ ਵਿੱਚ ਨਾਲ ਕੋ ਡਰਾਈਵਰ ਵੀ ਸੀਗੇ, ਤੇ ਦੱਸਦੇ ਆ ਵੀ ਇਹਨਾਂ ਦੇ ਵਿੱਚ ਦੋਹੇ ਡਰਾਈਵਰਾਂ ਦੀ ਮੌਤ ਹੋ ਗਈ ਆ।
ਹੂੰ ਹੂੰ
ਇੱਕ ਦਾ ਨਾਂ ਸੀਗਾ ਜਸਵਿੰਦਰ ਸਿੰਘ ਜੱਸੀ, ਜਿਹੜਾ ਪਟਿਆਲੇ ਨੂੰ ਬਿਲੋਂਗ ਕਰਦਾ, ਇੱਕ ਚੰਗਾ ਭੰਗੜਾ ਕੋਚ ਵੀ ਸੀਗਾ, ਤੇ ਦੂਸਰਾ ਰਾਹੁਲ ਬਜਾਜ ਆ, ਇਹ ਮੋਹਾਲੀ ਦਾ ਰਹਿਣ ਪਿੱਛੋਂ ਰਹਿਣ ਵਾਲਾ ਸੀਗਾ। ਤੇ ਦੋਹੇ ਡਰਾਈਵਰ ਜਾਨ ਤੋਂ ਹੱਥ ਧੋ ਬੈਠੇ ਤੇ ਕੋ ਡਰਾਈਵਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਆ। ਤੇ ਹਜੇ ਇਹ ਨਹੀਂ ਪਤਾ ਲੱਗਿਆ ਵੀ ਹਾਦਸਾ ਕਿਉਂ ਵਾਪਰਿਆ, ਕੋਈ ਸਨੋ ਪਈ ਹੋਈ ਸੀ ਜਾਂ ਕੋਈ ਮੌਸਮ ਖਰਾਬ ਸੀ ਜਾਂ ਦੂਸਰਾ ਟਰੱਕ ਦੂਜੇ ਨੂੰ ਓਵਰਟੇਕ ਕਰ ਰਿਹਾ ਸੀ।
ਹੂੰ
ਪਰ ਇਸ ਹਾਦਸੇ ਦਾ ਕਰਕੇ ਦੋ ਘਰਾਂ ਦੇ ਚਿਰਾਗ ਬੁਝ ਗਏ ਆ ਤੇ ਬਹੁਤ ਹੀ ਮੰਦਭਾਗੀ news ਆ, ਜਿਹਦਾ ਕਰਕੇ ਪੂਰੇ ਪੰਜਾਬੀ ਭਾਈਚਾਰੇ ਦੇ ਵਿੱਚ ਸੋਗ ਦੀ ਲਹਿਰ ਆ।
ਹੂੰ ਨੀਟੇ ਭਾਈ, ਤੁਸੀਂ ਵੀ ਟਰੱਕਿੰਗ ਇੰਡਸਟਰੀ ਦੇ ਨਾਲ ਲੰਮੇ ਸਮੇਂ ਤੋਂ ਜੁੜੇ ਹੋਏ ਹੋ। ਇੰਨੇ ਇਸ ਤਰ੍ਹਾਂ ਦਾ ਜਿਹੜਾ ਹੁਣ ਮੌਸਮ ਚੱਲ ਰਿਹਾ, ਤੁਸੀਂ ਦੇਖ ਰਹੇ ਹੋ ਕਿਤੇ ਸਨੋ ਪੈ ਰਹੀ ਆ, ਕਿਸੇ ਮੀਂਹ ਪੈ ਰਿਹਾ ਹਨਾ, ਜਿਹੜੇ ਮੁੰਡੇ ਟਰੱਕ ਚਲਾਉਂਦੇ ਨੇ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣ ਦੀ ਲੋੜ ਹੈ, ਖਾਸ ਤੌਰ ਤੇ ਠੰਡ ਦੇ ਮੌਸਮ ਦੇ ਵਿੱਚ, ਤਾਂ ਕਿ ਇਸ ਤਰ੍ਹਾਂ ਦੀਆਂ ਖਬਰਾਂ ਅਸੀਂ ਹੁਣ ਰੋਜ਼ ਵਾਂਗੂ ਸੁਣਨ ਨੂੰ ਮਿਲ ਰਹੀਆਂ ਸਾਨੂੰ, ਕਦੇ ਕਿੱਧਰ ਐਕਸੀਡੈਂਟ ਹੋ ਗਿਆ, ਕਦੇ ਕਿੱਧਰ ਐਕਸੀਡੈਂਟ ਹੋ ਗਿਆ। ਪ੍ਰੀਕਾਸ਼ਨ ਦੇ ਤੌਰ ਤੇ ਕੀ ਕੁਝ ਚਾਹੀਦਾ ਇਹਨਾਂ ਨੂੰ?
ਦੇਖੋ, ਕੈਨੇਡਾ ਦੇ ਵਿੱਚ ਨਾ ਜਿਹੜੇ ਡਬਲ ਹਾਈਵੇ ਆ ਉਹ ਬੜੇ ਘੱਟ ਆ। ਜ਼ਿਆਦਾ ਤੌਰ ਤੇ ਜਿਹੜੀਆਂ ਰੋਡਾਂ ਵਗੈਰਾ ਹੈਗੀਆਂ ਉਹ ਸਿੰਗਲ ਆ, ਨਾਲ ਦੀ ਨਾਲ ਪਹਾੜੀ ਰਸਤਾ ਹੈਗਾ ਉੱਧਰ।
ਹੂੰ
ਕਾਫੀ ਸਨੋ ਵਗੈਰਾ ਵੀ ਬੜੀ ਡੇਂਜਰਸ ਪੈਂਦੀ ਆ, ਕਈ ਵਾਰੀ ਬਲੈਕ ਆਈਸ ਵਗੈਰਾ ਅ, ਬਣੀ ਹੁੰਦੀ ਆ। ਇੱਕ ਤਾਂ ਹੈਗਾ ਵੀ ਤੁਸੀਂ ਡਿਸਟੈਂਸ ਜ਼ਰੂਰ ਰੱਖ ਕੇ ਚੱਲੋ ਮੂਹਰਲੀ ਗੱਡੀ ਤੋਂ ਜਿੰਨਾ ਰੱਖਿਆ ਜਾਂਦਾ, ਤੇ ਨੰਬਰ ਦੋ ਦੇ ਤੇ ਜਦੋਂ ਓਵਰਟੇਕ ਵਗੈਰਾ ਕਰਦੇ ਹੋ ਉਦੋਂ ਕਾਹਲੀ ਨਾ ਕਰੋ, ਕਿਉਂਕਿ ਇੱਥੇ ਗੱਡੀਆਂ ਬਹੁਤ ਤੇਜ਼ ਹੁੰਦੀਆਂ ਤੇ ਜਦੋਂ ਆਪਾਂ ਓਵਰਟੇਕ ਕਰਨ ਲੱਗਦੇ ਹਾਂ ਕਈ ਵਾਰੀ ਆਪਣੇ ਕੋਲੇ ਓਨਾ ਸਮਾਂ ਨਹੀਂ ਹੁੰਦਾ ਤੇ ਆਪਾਂ ਉਹ ਅ- ਅੱਗੇ ਲੰਘ ਨਹੀਂ ਸਕਦੇ, ਤੇ ਉਦੋਂ ਨੂੰ ਦੂਸਰੀ ਗੱਡੀ ਬਹੁਤ ਨੇੜੇ ਆ ਜਾਂਦੀ ਹੈ, ਜਿਹਦਾ ਕਰਕੇ ਹਾਦਸਾ ਵਾਪਰ ਜਾਂਦਾ।
ਹੂੰ ਹੂੰ
ਤੇ ਬਲੈਕ ਆਈਸ ਵਗੈਰਾ ਦੇ ਵਿੱਚ ਤਾਂ ਖਾਸ ਕਰਕੇ ਨਿਗਾਹ ਰੱਖੋ ਵੀ ਭਾਈ ਅ, ਅ, ਕਿਤੇ ਜਿਵੇਂ ਕਹਿ ਲਓ ਵੀ ਦੂਰ ਤੱਕ ਦੇਖਣਾ ਚਾਹੀਦਾ।
ਹੂੰ
ਨਾਲ ਦੀ ਨਾਲ ਇਹ ਵੀ ਦੇ- ਦੇਖੋ ਵੀ ਕਿਤੇ ਜਿਹੜੀ ਬਲੈਕ ਆਈਸ ਆ ਉਹਦਾ ਕਰਕੇ ਜਿਹੜੀ ਜ਼ਮੀਨ ਆ ਉਹ ਅ, ਸ਼ੀਸ਼ਾ ਤਾਂ ਨਹੀਂ ਬਣੀ ਪਈ, ਕਿਉਂਕਿ ਜਦੋਂ ਤੁਸੀਂ ਇਹੋ ਜਿਹੀ ਸਰਫੇਸ ਦੇ ਉੱਤੇ ਬ੍ਰੇਕਾਂ ਲਾਉਂਦੇ ਹੋ ਫਿਰ ਬ੍ਰੇਕ ਲੱਗਦੀ ਨਹੀਂ ਹੈਗੀ, ਜਿਹੜਾ ਟਰੱਕ ਆ ਉਹ ਸਕਿੱਡ ਕਰਕੇ ਦੂਜੇ ਟਰੱਕ ਦੇ ਵਿੱਚ ਜਾ ਵੱਜਦਾ ਤੇ ਨਾਲ ਦੀ ਨਾਲ ਟਰੱਕਾਂ ਨੂੰ ਜਿਹੜੀ ਅੱਗ ਆ ਉਹ ਬੜੀ ਭਿਆਨਕ ਪੈਂਦੀ ਆ।
ਹੂੰ।
ਸੋ ਹਾਦਸਿਆਂ ਤੋਂ ਜ਼ਰੂਰ ਪਰਹੇਜ਼ ਕਰੋ, ਜਿੰਨਾ ਸਲੋ ਚਲਾਇਆ ਜਾਂਦਾ ਸਲੋ ਚਲਾਉਣ ਦੀ ਕੋਸ਼ਿਸ਼ ਕਰੋ, ਡਿਸਟੈਂਸ ਰੱਖ ਕੇ ਚਲਾਓ।
ਅ, ਬਿਲਕੁਲ, ਅਗਲੀ ਖਬਰ ਵੀ ਆਪਾਂ ਕੈਨੇਡਾ ਤੋਂ ਆ, ਉਹਦੇ ਤੇ ਡਿਸਕਸ਼ਨ ਕਰਦੇ ਹਾਂ ਹੁਣ, ਕਿਉਂਕਿ ਫਰੌਤੀਆਂ ਦਾ ਮਾਮਲਾ ਨਾ ਜਿਹੜਾ ਪੰਜਾਬ ਦੇ ਵਿੱਚ ਵੀ ਐਨ ਆਰ ਆਈ ਨੂੰ ਬਹੁਤ ਕਾਲਾਂ ਆਉਂਦੀਆਂ ਸੀ ਵੀ ਇੰਨੇ ਪੈਸੇ ਦੇ ਦਿਓ ਹਨਾ। ਫਿਰ ਉਸ ਤੋਂ ਬਾਅਦ ਕੈਨੇਡਾ ਦੇ ਵਿੱਚ ਇਹ ਮਾਹੌਲ ਸ਼ੁਰੂ ਹੋਇਆ ਹਨਾ, ਔਰ ਕੈਨੇਡਾ ਦੇ ਵਿੱਚ ਪਹਿਲਾਂ ਉੱਧਰ ਸਰੀ ਸਾਈਡ ਪਤਾ ਲੱਗਿਆ ਵੀ ਬਹੁਤ ਸਾਰੇ ਜਿਹੜੇ ਬਿਜ਼ਨਸਮੈਨ ਆ, ਖਾਸ ਤੌਰ ਤੇ ਜਿਹੜੇ ਵਾਈਟ ਰੌਕ ਏਰੀਏ 'ਚੋਂ ਰਹਿੰਦੇ, ਉਹਨਾਂ ਨੂੰ ਬਹੁਤ ਕਾਲਾਂ ਆਈਆਂ। ਫਿਰ ਉਸ ਤੋਂ ਬਾਅਦ ਇੱਧਰ ਆਪਣੇ ਬਰੈਂਪਟਨ ਵਾਲੀ ਸਾਈਡ ਜਿੰਨੇ ਵੀ ਕਾਰ ਡੀਲਰ ਸੀ ਉਹਨਾਂ ਨੂੰ ਕਾਲਾਂ ਗਈਆਂ, ਪੈਸੇ ਦੇ ਦਿਓ ਇੰਨੇ, ਕਈਆਂ ਦੇ ਘਰਾਂ ਦੇ ਵਿੱਚ ਚਿੱਠੀਆਂ ਵੀ ਗਈਆਂ ਹਨਾ। ਪਰ ਕੈਨੇਡੀਅਨ ਗਵਰਨਮੈਂਟ ਨੇ ਇਹਦੇ ਤੇ ਹੁਣ ਕੰਮ ਕੀਤਾ, ਪੁਲਿਸ ਨੇ ਕੰਮ ਕੀਤਾ, ਔਰ ਇੱਥੇ ਕਈ ਪਹਿਲਾਂ ਵੀ ਗ੍ਰਿਫਤਾਰੀਆਂ ਹੋਈਆਂ, ਪਰ ਹੁਣ ਰੀਸੈਂਟ ਗੱਲ ਕਰੀਏ ਤਾਂ ਛੇ ਲੋਕਾਂ ਦੀ ਗ੍ਰਿਫਤਾਰੀ ਹੋਈ ਆ, ਉਹਦੇ ਵਿੱਚ ਚਾਰ ਪੰਜਾਬੀ ਸੀ। ਪੂਰੀ ਖਬਰ ਦੱਸਿਓ।
ਨਹੀਂ, ਇਹ ਦੇਖੋ ਬਹੁਤ ਨਾ ਅਮ, ਕੈਨੇਡਾ ਦੇ ਵਿੱਚ ਖਾਸ ਤੌਰ ਤੇ ਜਦੋਂ ਦੇ ਅਹ, ਜਿਵੇਂ ਕਹਿ ਲਓ ਵੀ ਉੱਥੋਂ ਦੀ ਇਮੀਗ੍ਰੇਸ਼ਨ ਖੁੱਲੀ ਆ ਤੇ ਲੋਕ ਧੜਾ ਧੜ ਆਈ ਜਾ ਰਹੇ ਆ, ਕੋਈ ਬੈਕਗ੍ਰਾਉਂਡ ਚੈੱਕ ਨਹੀਂ ਹੁੰਦੀ। ਬਹੁਤ ਸਾਰੇ ਗੈਂਗਸਟਰ ਟਾਈਪ ਦੇ ਲੋਕ ਵੀ ਕੈਨੇਡਾ ਦੇ ਵਿੱਚ ਆਏ ਆ, ਅਮਰੀਕਾ ਦੇ ਵਿੱਚ ਵੀ ਆਏ ਆ, ਪਰ ਇੱਥੇ ਹਜੇ ਫਰੌਤੀਆਂ ਵਗੈਰਾ ਦਾ ਜੁਗਾੜ ਨਹੀਂ ਚੱਲਿਆ। ਤੇ ਕੈਨੇਡਾ ਦੇ ਵਿੱਚ ਹੁਣ ਤੱਕ ਕਹਿੰਦੇ ਇੱਕੀ ਵਿਅਕਤੀ ਗ੍ਰਿਫਤਾਰ ਕੀਤੇ ਜਾ ਚੁੱਕੇ ਆ ਫਰੌਤੀਆਂ ਦੇ ਅ, ਦੋਸ਼ਾਂ ਦੇ ਵਿੱਚ।
ਹੂੰ
ਤੇ ਇਹ ਜਿਹੜੀ ਰੀਸੈਂਟ ਹੁਣ ਗ੍ਰਿਫਤਾਰੀਆਂ ਹੋਈਆਂ ਹੈਗੀਆਂ ਇਹ ਵੀ ਅੰਟਾਰੀਓ ਏਰੀਆ ਦੇ ਵਿੱਚ ਹੀ ਹੋਈਆਂ ਤੇ ਸੱਠ ਤੋਂ ਵੱਧ ਫਰੌਤੀਆਂ ਇਹਨਾਂ ਬੰਦਿਆਂ ਨੇ ਮੰਗੀਆਂ ਸੀਗੀਆਂ।
ਹੂੰ
ਤੇ ਜਿਹਦੇ ਵਿੱਚ ਜਿਵੇਂ ਕਹਿੰਦਾ ਵੀ ਅਸਲ ਵਿੱਚ ਪੰਜ ਪੰਜ ਵਿਅਕਤੀ ਕੋਈ ਅਹ, ਪੰਜਾਬੀ ਆ, ਜਿਨ੍ਹਾਂ ਦੇ ਵਿੱਚ ਇੱਕ ਹੈਗਾ ਲਵਪ੍ਰੀਤ ਗਿੱਲ, ਦੂਸਰਾ ਰਿੱਕੀ ਗਿੱਲ, ਰੁਪਿੰਦਰ ਚੀਮਾ, ਤਜਿੰਦਰ ਅਹ, ਟਟਲਾ ਤੇ ਦਿਨੇਸ਼ ਕੁਮਾਰ। ਤੇ ਇਸੇ ਤਰੀਕੇ ਦੇ ਨਾਲ ਇਹਨਾਂ ਦੇ ਨਾਲ ਇੱਕ ਅਫਗਾਨ ਮੂਲ ਦੀ ਲੜਕੀ ਸੀਗੀ ਜਿਹਦਾ ਨਾਂ ਹੈਗਾ ਰੁਖਸਾਰ। ਤੇ ਇਹ ਦੇਖੋ ਸਾਰੇ ਦੇ ਸਾਰੇ ਤਕਰੀਬਨ ਤੇਈ ਸਾਲ ਤੋਂ ਲੈ ਕੇ ਚਾਲੀ ਸਾਲ ਤੱਕ ਦੀ ਇਹਨਾਂ ਦੀ ਉਮਰ ਆ ਤੇ ਸੱਠ ਫਰੌਤੀਆਂ ਇਹਨਾਂ ਨੇ ਮੰਗੀਆਂ ਇਸ ਏਰੀਏ ਦੇ ਵਿੱਚ, ਜਿਸ ਤੋਂ ਬਾਅਦ ਦੇ ਵਿੱਚ ਪੁਲਿਸ ਨੇ ਇਨਵੈਸਟੀਗੇਸ਼ਨ ਕਰਕੇ ਫੋਨ ਕਾਲ ਕਾਲਾਂ ਵਗੈਰਾ ਕਢਾ ਕੇ ਤੇ ਇਹਨਾਂ ਤੱਕ ਦਬਸ਼ ਕੀਤੀ ਹੈਗੀ ਆ।
ਹੂੰ
ਤੇ ਹੁਣ ਆਉਣ ਵਾਲਾ ਸਮਾਂ ਦੱਸੂਗਾ ਵੀ ਇਹ ਕਿੰਨਾ ਕੁ ਚਿਰ ਜੇਲ੍ਹ ਦੇ ਵਿੱਚ ਰਹਿੰਦੇ ਆ। ਪਰ ਇਹਦੇ ਨਾਲ ਇੱਕ ਕੰਨ ਜ਼ਰੂਰ ਹੋ ਗਏ ਆ ਲੋਕਾਂ ਨੂੰ ਵੀ ਇੱਥੇ ਇੰਨਾ ਸੌਖਾ ਨਹੀਂ ਹੈਗਾ ਵੀ ਫਰੌਤੀਆਂ ਮੰਗ ਮੰਗ ਕੇ ਜਿਵੇਂ ਮਰਜ਼ੀ ਕਰੀ ਚੱਲੋ, ਵੀ ਇੱਥੇ ਪੁਲਿਸ ਆ ਜਿਹੜੀ ਐਕਸ਼ਨ ਵੀ ਕਰਦੀ ਹੈਗੀ ਆ।
ਹੂੰ ਕਿਵੇਂ ਕੰਪੇਅਰ ਕਰਦੇ ਹੋ? ਉੱਥੇ ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਬਿਜ਼ਨਸਮੈਨ, ਖਾਸ ਤੌਰ ਤੇ ਜਿਹੜੇ ਸਾਡੇ ਦੁਕਾਨਦਾਰ ਨੇ ਉੱਥੇ, ਚਾਹੇ ਏਰੀਏ ਦੀ ਆਪਾਂ ਮੋਗੇ ਦੀ ਗੱਲ ਕਰ ਲਈਏ, ਜਗਰਾਉਂ ਦੀ ਗੱਲ ਕਰ ਲਈਏ, ਉੱਥੇ ਖਾਸ ਤੌਰ ਤੇ ਜਿਹੜੇ ਦੁਕਾਨਾਂ ਵਾਲੇ ਨੇ, ਜਵੈਲਰ ਵਾਲੇ ਨੇ, ਉਹਨਾਂ ਨੂੰ ਬਹੁਤ ਕਾਲਾਂ ਜਾਂਦੀਆਂ ਹਨਾ, ਉੱਥੇ ਐਕਸ਼ਨ ਨਹੀਂ ਹੁੰਦਾ। ਹੁਣ ਕੈਨੇਡਾ ਦੇ ਵਿੱਚ ਐਕਸ਼ਨ ਹੋ ਗਿਆ, ਜਿਵੇਂ ਤੁਸੀਂ ਗੱਲ ਕੀਤੀ ਅਮਰੀਕਾ ਦੇ ਵਿੱਚ ਇੱਥੇ ਉਹ ਸਿਸਟਮ ਬਣਾਉਣਾ ਬੜਾ ਔਖਾ ਹੈ ਕਿਉਂਕਿ ਇੱਥੇ ਕਾਨੂੰਨ ਜਿਹੜੇ ਸਖਤ ਹੈ ਹਨਾ। ਕਿਵੇਂ ਕੰਪੇਅਰ ਕਰਦੇ ਹੋ ਉੱਥੋਂ ਤੇ ਇੱਥੋਂ ਨੂੰ?
ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਆ। ਦੇਖੋ, ਇੱਥੇ ਪਹਿਲਾਂ ਇਦਾਂ ਦੀਆਂ ਗੱਲਾਂ ਬਾਤਾਂ ਕਦੇ ਨਹੀਂ ਸੀ ਆਪਾਂ ਸੁਣੀਆਂ ਵੀ ਫਰੌਤੀਆਂ ਉਹ ਮੰਗ ਮੰਗਣੀਆਂ ਜਾਂ ਇਸ ਤਰੀਕੇ ਦੀਆਂ ਜਿਵੇਂ ਕਹਿ ਲਾ ਵੀ ਹੋਰ ਵਾਰਦਾਤਾਂ ਨੂੰ ਅੰਜਾਮ ਦੇਣਾ।
ਹੂੰ
ਠੀਕ ਆ, ਲੁੱਟਾਂ ਖੋਹਾਂ ਜਿਹੜੀਆਂ ਸੀਗੀਆਂ ਜਾਂ ਜਿਹੜੀਆਂ ਡਕੈਤੀਆਂ ਸੀ ਸਟੋਰਾਂ ਵਗੈਰਾ ਤੇ ਜਾਂ ਕਿਸੇ ਕੈਬ ਵਾਲੇ ਤੋਂ ਪੈਸੇ ਖੋਹ ਲਏ, ਇਦਾਂ ਦਾ ਸਿਸਟਮ ਹੁੰਦਾ ਸੀਗਾ ਜਿਹਦੇ ਵਿੱਚ ਆਪਣੇ ਲੋਕ ਨਹੀਂ ਇਨਵੋਲਵ ਹੁੰਦੇ, ਜਿਹਦੇ ਵਿੱਚ ਜ਼ਿਆਦਾ ਜਿਵੇਂ ਕਾਲੇ ਗੋਰੇ ਇਨਵੋਲਵ ਹੁੰਦੇ ਸੀਗੇ।
ਹੂੰ
ਪਰ ਇਹ ਪਿਛਲੇ ਕੁਝ ਸਮੇਂ ਤੋਂ ਜਦੋਂ ਦੀ ਹੇੜਾਂ ਦੇ ਹੇੜਾਂ ਕੈਨੇਡਾ ਦੇ ਵਿੱਚ ਲੋਕ ਆ ਰਹੇ ਹੈਗੇ ਆ ਤੇ ਉਹਨਾਂ ਦੇ ਵਿੱਚ ਬਲੈਕ ਸ਼ੀਪਾਂ ਵੀ ਬਹੁਤ ਆ ਗਈਆਂ, ਤੇ ਜਿਹਦਾ ਕਰਕੇ ਇਦਾਂ ਦੀਆਂ ਜਿਵੇਂ ਕਹਿ ਲਓ ਵੀ ਘਟਨਾਵਾਂ, ਉਹਨਾਂ ਨੇ ਇਹ ਸੋਚਿਆ ਵੀ ਪੰਜਾਬ ਦੇ ਵਿੱਚ ਵੀ ਅਸੀਂ ਕਰੀ ਜਾਂਦੇ ਆ, ਵੀ ਕਿਉਂ ਨਾ ਆਪਾਂ ਕੈਨੇਡਾ ਦੇ ਵਿੱਚ ਜਾ ਕੇ ਕੰਮ ਕਰੀਏ, ਨਾਲੇ ਇੱਥੇ ਰੁਪਈਆਂ ਦੀ ਥਾਂ ਤੇ ਡਾਲਰ ਮਿਲਣਗੇ। ਤੇ ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਇਹਨਾਂ ਮੁਲਕਾਂ ਦੇ ਵਿੱਚ ਜਿਹੜੀਆਂ ਇਦਾਂ ਦੀਆਂ ਕਾਲਾਂ ਕਰਨੀਆਂ ਇਹ ਬਹੁਤ ਵੱਡਾ ਦੋਸ਼ ਗਿਣਿਆ ਜਾਂਦਾ ਤੇ ਬੜੀ ਵੱਡੀ ਇਹਨਾਂ ਦੇ ਵਿੱਚ ਜੇਲ੍ਹ ਵੀ ਹੁੰਦੀ ਹੈਗੀ ਆ। ਕਿਸੇ ਨੂੰ ਧਮਕਾਉਣਾ, ਕਿਸੇ ਨੂੰ ਥ੍ਰੈਟ ਕਰਨਾ, ਇਹ ਕੋਈ ਮਾਮੂਲੀ ਗੱਲ ਨਹੀਂ ਹੈਗੀ। ਤੇ ਜਿਹਦਾ ਕਰਕੇ ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਇੱਕ ਲੈਸਨ ਹੋਊਗਾ ਇਹਨਾਂ ਲੋਕਾਂ ਵਾਸਤੇ ਵੀ ਇਹ ਇੰਡੀਆ ਨਹੀਂ, ਇਹ ਕੈਨੇਡਾ, ਇੱਥੇ ਆ ਕੇ ਉਸ ਤਰੀਕੇ ਦੀਆਂ ਕਾਲਾਂ ਕਰਨੀਆਂ ਤੇ ਫਿਰ ਲੋਕਾਂ ਤੋਂ ਪੈਸਾ ਲੈ ਕੇ ਪਾਸੇ ਹੋ ਜਾਣਾ ਇਹ ਸੌਖਾ ਨਹੀਂ ਹੈਗਾ। ਇੱਥੇ ਇਨਵੈਸਟੀਗੇਸ਼ਨ ਵੀ ਹੁੰਦੀ ਆ ਤੇ ਮੈਨੂੰ ਲੱਗਦਾ ਵੀ ਇੱਥੇ ਉਹ ਲੋਕ ਹੀ ਨਹੀਂ ਫੜੇ ਗਏ ਜਿਨ੍ਹਾਂ ਲੋਕਾਂ ਨੇ ਚੁੱਪ ਚਪੀਤੇ ਪੈਸੇ ਦੇਤੇ ਉਹਨਾਂ ਟਾਈਮਾਂ ਦੇ ਵਿੱਚ, ਪਰ ਜਿਨ੍ਹਾਂ ਲੋਕਾਂ ਨੇ ਸ਼ਿਕਾਇਤ ਕੀਤੀ ਆ ਕਿਤੇ ਨਾ ਕਿਤੇ ਪੁਲਿਸ ਨੇ ਉਹਨਾਂ ਲੋਕਾਂ ਨੂੰ ਦਬੋਚਿਆ ਵੀ ਆ। ਤੇ ਆ ਇੱਕ ਆਪਣੇ ਸਾਹਮਣੇ ਨਵੀਂ ਉਦਾਹਰਨ ਆਈ ਹੈਗੀ ਆ ਅੰਟਾਰੀਓ ਤੋਂ। ਤੇ ਯਾਰ ਦੁੱਖ ਬੜਾ ਹੁੰਦਾ ਵੀ ਜਦੋਂ ਇਹਦੇ ਵਿੱਚ ਪੰਜਾਬੀ ਮੁੰਡੇ ਇਨਵੋਲਵ ਹੁੰਦੇ ਆ, ਗਿੱਲ, ਸੇਖੋਂ, ਸਿੰਘ, ਤੇ ਵੀ ਅਸੀਂ ਕਿਹੜੇ ਧਰਮ ਨੂੰ ਬਿਲੋਂਗ ਕਰਦੇ ਆ ਤੇ ਕਿੱਦਾਂ ਦੀਆਂ ਗੱਲਾਂ ਬਾਤਾਂ ਅਸੀਂ ਇਹਨਾਂ ਮੁਲਕਾਂ ਦੇ ਵਿੱਚ ਆ ਕੇ ਕਰ ਰਹੇ ਆ, ਤੇ ਕਿਉਂ ਨਹੀਂ ਅਸੀਂ ਕੰਮ ਕਰਨ ਦੇ ਰਾਹ ਤੇ ਤੁਰਦੇ, ਕਿਉਂ ਅਸੀਂ ਸ਼ਾਰਟਕਟ ਅਪਣਾਉਂਦੇ ਆ? ਨਾਲੇ ਪਤਾ ਵੀ ਇਹਨਾਂ ਜਿਹੜੀਆਂ ਚੀਜ਼ਾਂ ਹੁੰਦੀਆਂ ਇਹਨਾਂ ਦਾ ਜਿਹੜਾ ਅੰਤ ਆ ਉਹ ਮਾੜਾ ਹੁੰਦਾ।
ਬਿਲਕੁਲ ਬਿਲਕੁਲ, ਇੱਥੇ ਤਾਂ ਸਿੱਧੀ ਉਂਗਲੀ ਨਾਲ ਘਿਓ ਨਿਕਲਦਾ, ਤੁਹਾਨੂੰ ਉਂਗਲੀ ਟੇਢੀ ਕਰਨ ਦੀ ਲੋੜ ਹੀ ਨਹੀਂ ਪੈਂਦੀ। ਕਿਉਂ ਤੁਸੀਂ ਇਹਨਾਂ ਕੰਮਾਂ ਵਿੱਚ ਜਾਂਦੇ ਹੋ ਜਦੋਂ ਸਿੱਧੇ ਤਰੀਕੇ ਇੱਥੇ ਤੁਹਾਨੂੰ ਸਭ ਕੁਝ ਹੋ ਰਿਹਾ, ਤੁਹਾਡੇ ਪੈਸੇ ਵੀ ਬਣ ਰਹੇ ਆ, ਘਰ-ਬਾਰ ਵੀ ਬਣ ਰਿਹਾ, ਗੱਡੀਆਂ ਵੀ ਬਣ ਰਹੀਆਂ, ਤੁਸੀਂ ਕਿਉਂ ਪੁੱਠੇ ਪਾਸੇ ਪੈਂਦੇ ਹੋ, ਹਨਾ? ਸੋ ਨੀਟੇ ਵੀਰ, ਆਪਾਂ ਅਗਲੀ ਖਬਰ ਤੇ ਚੱਲਦੇ ਹਾਂ।
ਜੀ।
ਗ੍ਰੀਨਲੈਂਡ ਜਿਹੜੀ ਕੰਟਰੀ ਆ, ਉਹਨੂੰ ਪਹਿਲਾਂ ਕੈਨੇਡਾ ਕਹਿ ਰਿਹਾ ਸੀ ਸਾਡਾ ਹਿੱਸਾ, ਪਰ ਹੁਣ ਟਰੰਪ ਆ ਜਿਹੜੇ ਉਹ ਕਹਿ ਰਹੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਗ੍ਰੀਨਲੈਂਡ ਆ ਜਿਹੜਾ ਉਹ ਅਮਰੀਕਾ ਦਾ ਹਿੱਸਾ ਹੋਏਗਾ। ਪੂਰੀ ਖਬਰ ਕੀ ਹੈ, ਜਾਣਕਾਰੀ ਦਿਓ।
ਇਹ ਦੇਖੋ, ਇਹ ਟਰੰਪ ਆ ਨਾ, ਜਦੋਂ ਦੇ ਇਹ ਆ ਬਣੇ ਹੈਗੇ ਆ ਜਿਵੇਂ ਕਹਿੰਦਾ ਵੀ ਪ੍ਰੈਜ਼ੀਡੈਂਟ, ਉਦੋਂ ਦੇ ਤਿੰਨ ਚਾਰ ਬਿਆਨ ਇਦਾਂ ਦੇ ਦੇ ਚੁੱਕੇ ਆ। ਪਹਿਲਾਂ ਤਾਂ ਕਹਿੰਦੇ ਵੀ ਕੈਨੇਡਾ ਨੂੰ ਅਸੀਂ ਇਕਵੰਜਵਾਂ ਸੂਬਾ ਬਣਾ ਲੈਣਾ ਤੇ ਟਰੂਡੋ ਨੂੰ ਅਸੀਂ ਗਵਰਨਰ ਬਣਾ ਲੈਣਾ ਹੈਗਾ ਆਪਦਾ।
ਹੂੰ
ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਵੀ ਜਿਹੜੀ ਪੈਨਮਾ ਨਹਿਰ ਆ, ਜਿਹਦੇ ਥਾਈਂ ਸਾਰੀ ਸ਼ਿਪਿੰਗ ਦਾ ਸਿਸਟਮ ਚੱਲਦਾ ਹੈਗਾ, ਕਿਉਂਕਿ ਉਹ ਨਹਿਰ ਦੇ ਵਿੱਚ ਪਾਣੀ ਭਰ ਭਰ ਕੇ ਜਹਾਜ਼ਾਂ ਨੂੰ ਅੱਗੇ ਲੰਘਾਇਆ ਜਾਂਦਾ, ਨਹੀਂ ਤਾਂ ਜਿਹੜਾ ਰਸਤਾ ਬਹੁਤ ਲੰਬਾ ਪੈ ਜਾਂਦਾ।
ਹੂੰ
ਤੇ ਕਹਿੰਦੇ ਵੀ ਅਸੀਂ ਪੈਨਮਾ ਨਹਿਰ ਦੇ ਉੱਤੇ ਵੀ ਕਬਜ਼ਾ ਕਰ ਲੈਣਾ ਹੈਗਾ।
ਹੂੰ
ਤੇ ਹੁਣ ਕਹਿੰਦੇ ਵੀ ਜਿਹੜਾ ਡੈਨਮਾਰਕ ਦਾ ਏਰੀਆ ਗ੍ਰੀਨਲੈਂਡ ਆ, ਉਹ ਕਾਫੀ ਜ਼ਿਆਦਾ ਕਹਿੰਦੇ ਵੀ ਇੱਕ ਤਰ੍ਹਾਂ ਦੇ ਨਾਲ ਬਰਫ਼ ਦੀ ਚਾਦਰ ਹੀ ਵਿਛੀ ਹੋਈ ਆ ਉੱਥੇ, ਤੇ ਅੰਟਾਰਕਟਿਕਾ ਦੇ ਨੇੜੇ ਪੈ ਜਾਂਦਾ ਇਹ।
ਹੂੰ ਹੂੰ
ਤੇ ਕਹਿੰਦੇ ਵੀ ਇਹਨੂੰ ਵੀ ਅਸੀਂ ਆਪਦੇ ਕਬਜ਼ੇ ਦੇ ਵਿੱਚ ਲੈ ਲੈਣਾ ਹੈਗਾ। ਤੇ ਕਹਿੰਦੇ ਜਦੋਂ ਪਹਿਲਾਂ ਇਹ ਪ੍ਰਧਾਨ ਰਾਸ਼ਟਰਪਤੀ ਬਣਿਆ ਪਹਿਲੀ ਵਾਰੀ, ਉਦੋਂ ਵੀ ਇਹਨਾਂ ਨੇ ਇਦਾਂ ਦਾ ਬਿਆਨ ਦਿੱਤਾ ਸੀ।
ਹੂੰ
ਤੇ ਹੁਣ ਜਿਹੜੇ ਡੈਨਮਾਰਕ ਦੇ ਸਿਆਸੀ ਲੀਡਰ ਆ, ਉਹ ਕਹਿੰਦੇ ਵੀ ਅਸੀਂ ਇਹਨੂੰ ਵੇਚਣਾ ਨਹੀਂ ਹੈਗਾ, ਤੇ ਜਿਹੜਾ ਅਮਰੀਕਾ ਉਹ ਆਪਦੀ ਨਿਗਾਹ ਇਹਦੇ ਤੇ ਨਾ ਰੱਖੇ, ਅਸੀਂ ਇਹਦੀ ਟੇਕ ਕੇਅਰ ਕਰਨ ਦੇ ਯੋਗ ਹੈਗੇ ਆ, ਵੀ ਉਹ ਜਿਹੜੀਆਂ ਇਹਨਾਂ ਦੀਆਂ ਆਪਦੀਆਂ ਪ੍ਰੋਬਲਮਸ ਹੈਗੀਆਂ ਉਹਨਾਂ ਵੱਲ ਧਿਆਨ ਦੇਣ। ਸੋ ਇਹ ਪਤਾ ਨਹੀਂ ਮੈਨੂੰ ਇਦਾਂ ਦੇ ਜਿਹੜੇ ਹਾਸੋਹੀਣੇ ਬਿਆਨ ਆ, ਇਹ ਟਰੰਪ ਲੋਕਾਂ ਨੂੰ ਹਸਾਉਣ ਵਾਸਤੇ ਦਿੰਦੇ ਰਹਿੰਦੇ ਆ ਜਾਂ ਵਾਕਿਆ ਦੇ ਵਿੱਚ ਹੀ ਕਾਫੀ ਸੀਰੀਅਸ ਹੈ ਇਸ ਕੰਮ ਮਾਮਲੇ ਬਾਰੇ।
ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ, ਟਰੰਪ ਹੈ, ਕੁਝ ਵੀ ਹੋ ਸਕਦਾ ਹਨਾ। ਸੋ ਆਪਾਂ ਅਗਲੀ ਖਬਰ ਤੇ ਚੱਲਦੇ ਹਾਂ, ਟਾਈਮ ਆਪਣੇ ਕੋਲੇ ਦੋ ਤਿੰਨ ਮਿੰਟ ਹੋਰ ਹੈ।
ਜੀ।
ਅਜ਼ਰਬਾਈਜਾਨ ਦੇ ਵਿੱਚ ਪਲੇਨ ਕ੍ਰੈਸ਼ ਹੋਇਆ ਪਿਛਲੇ ਪਿਛਲੇ ਦਿਨੀ ਹਨਾ, ਔਰ ਪਤਾ ਲੱਗਿਆ ਵੀ ਇੱਕ ਮਿਜ਼ਾਈਲ ਦੇ ਟਕਰਾਉਣ ਦੇ ਨਾਲ ਫਿਰ ਉਹ ਪਲੇਨ ਕ੍ਰੈਸ਼ ਹੋ ਕੇ ਥੱਲੇ ਡਿੱਗਿਆ ਹਨਾ। ਪਹਿਲਾਂ ਕੋਈ ਮੌਸਮ ਖਰਾਬ ਸੀ, ਉੱਥੇ ਲੈਂਡ ਨਹੀਂ ਹੋ ਪਾਇਆ, ਹੋਰ ਕਈ ਜਗ੍ਹਾ ਤੇ ਉਹਨੂੰ ਲੈਂਡ ਕਰਨ ਦੀ ਕੋਸ਼ਿਸ਼ ਕੀਤੀ ਗਈ ਪਰ ਨਹੀਂ ਲੈਂਡ ਹੋਇਆ। ਜਦੋਂ ਉਹਦੀ ਆਪਾਂ ਉਹ ਡਾਇਗਰਾਮ ਦੇਖਦੇ ਹਾਂ ਉਹਦੇ ਰੂਟ ਦੀ, ਤਾਂ ਕਈ ਜਗ੍ਹਾ ਪਲੇਨ ਨੂੰ ਘੁਮਾਇਆ ਗਿਆ, ਫਿਰ ਉਸ ਤੋਂ ਬਾਅਦ ਉਹ ਕ੍ਰੈਸ਼ ਹੋਇਆ ਹਨਾ। ਤੇ ਉਸ ਤੋਂ ਬਾਅਦ ਅਜ਼ਰਬਾਈਜਾਨ ਏਅਰਲਾਈਨ ਆ ਜਿਹੜੀ, ਉਹਨਾਂ ਨੇ ਰਸ਼ੀਆ ਦੀਆਂ ਕਈ ਫਲਾਈਟਾਂ ਹੁਣ ਕੈਂਸਲ ਕਰ ਦਿੱਤੀਆਂ ਹਨਾ। ਕਿੱਧਰ ਨੂੰ ਜਾਵੇਗਾ ਇੱਕ ਜਿਹੜਾ ਹੁਣ ਇਹ ਵਿਵਾਦ ਜਿਹੜਾ ਸ਼ੁਰੂ ਹੋਇਆ ਹੈ?
ਇਹਨਾਂ ਰਸ਼ੀਆ ਦਾ ਦੂਜੀ ਵਾਰੀ ਆ ਇਹ ਜਿਹੜਾ ਕਾਰਾ ਹੈਗਾ। ਇਸ ਤੋਂ ਪਹਿਲਾਂ ਵੀ ਜਦੋਂ ਕੋਲਡ ਵਾਰ ਦਾ ਸਮਾਂ ਸੀਗਾ ਉੱਨੀ ਸੌ ਅੱਸੀ ਬਿਆਸੀ ਦੇ ਵਿੱਚ, ਉਹਨਾਂ ਸਮਿਆਂ ਦੇ ਵਿੱਚ ਵੀ ਇਹਨਾਂ ਨੇ ਨਾ ਅਮਰੀਕਨ ਜਹਾਜ਼ ਸਮਝ ਕੇ ਕੋਰੀਆਈ ਜਹਾਜ਼ ਨੂੰ ਨਿਸ਼ਾਨਾ ਬਣਾ ਲਿਆ ਸੀਗਾ, ਸੱਤ ਚਾਰ ਸੱਤ ਸੁੱਟਤਾ ਸੀਗਾ, ਤੇ ਜਿਹਦੇ ਵਿੱਚ ਮੇਰਾ ਖਿਆਲ ਤਿੰਨ ਸੌ ਤੋਂ ਉੱਪਰ ਲੋਕ ਮਾਰੇ ਗਏ ਸੀਗੇ।
ਹੂੰ
ਤੇ ਉਦੋਂ ਵੀ ਰਸ਼ੀਆ ਪਹਿਲੋਂ ਪਹਿਲ ਤਾਂ ਮੰਨਦਾ ਨਹੀਂ ਸੀ, ਉਦੋਂ ਬਾਅਦ ਦੇ ਵਿੱਚ ਜਦੋਂ ਉਹਨੂੰ ਪ੍ਰੂਫ ਦਿੱਤੇ ਤੇ ਫਿਰ ਕਹਿੰਦਾ ਵੀ ਗਲਤੀ ਨਾਲ ਹੋ ਗਿਆ, ਅਸੀਂ ਸੋਚਿਆ ਵੀ ਅਮਰੀਕਾ ਦਾ ਜਾਸੂਸੀ ਜਹਾਜ਼ ਆ ਤੇ ਅਸੀਂ ਵਾਰਨਿੰਗ ਵੀ ਦਿੱਤੀ, ਉਹ ਨਹੀਂ ਰੁਕਿਆ।
ਹੂੰ
ਪਰ ਇਹ ਜਿਹੜਾ ਹੁਣ ਮਾਮਲਾ ਹੋਇਆ ਹੈਗਾ, ਇਹਦੇ ਵਿੱਚ ਵੀ ਹੁਣ ਪੂਰੇ ਸਬੂਤ ਦਿੱਤੇ ਗਏ ਆ ਰਸ਼ੀਆ ਨੂੰ ਵੀ ਇਸ ਤਰੀਕੇ ਨਾਲ ਭਾਈ ਤੁਸੀਂ ਜ਼ਮੀਨ ਜ਼ਮੀਨ ਤੋਂ ਹਵਾ ਵਿੱਚ ਮਾਰ ਕਰਨ ਵਾਲੀ ਮਿਜ਼ਾਈਲ ਦੇ ਨਾਲ ਇਹ ਜਹਾਜ਼ ਸਿੱਟਿਆ ਹੈਗਾ।
ਹੂੰ
ਉਹ ਪਤਾ ਲੱਗਿਆ ਵੀ ਯੂਕਰੇਨ ਤੇ ਉਹ ਬਾਰਡਰ ਦੇ ਉੱਤੇ ਕਾਫੀ ਬੰਬਾਰਮੈਂਟ ਹੋ ਰਹੀ ਸੀ, ਜਿਹਨੂੰ ਅਵੋਇਡ ਕਰਨ ਵਾਸਤੇ ਇਹ ਜਹਾਜ਼ ਨੇ ਥੋੜਾ ਆਪਦਾ ਕੋਰਸ ਚੇਂਜ ਕੀਤਾ ਤੇ ਜਿਹੜਾ ਰਸ਼ੀਆ ਹੈਗਾ ਉਹਨਾਂ ਨੂੰ ਇਹ ਲੱਗਿਆ ਵੀ ਸ਼ਾਇਦ ਸਾਡੇ ਉੱਤੇ ਕੋਈ ਬੰਬ ਸਿੱਟਣ ਵਾਸਤੇ ਜਹਾਜ਼ ਆ ਰਿਹਾ ਜਾਂ ਕੋਈ ਡਰੋਨ ਆ ਰਿਹਾ, ਤਾਂ ਇਹਨਾਂ ਨੇ ਮਜ਼ਾਲ ਮਿਜ਼ਾਈਲ ਮਾਰ ਕੇ ਉਹ ਜਹਾਜ਼ ਸਿੱਟ ਲਿਆ।
ਹੂੰ
ਜਹਾਜ਼ ਨੂੰ ਅੱਗ ਲੱਗਣ ਤੋਂ ਬਾਅਦ ਦੇ ਵਿੱਚ ਦੋ ਥਾਵਾਂ ਦੇ ਉੱਤੇ ਉਹਨੇ ਉਤਰਨ ਦੀ ਕੋਸ਼ਿਸ਼ ਕੀਤੀ, ਪਰ ਰਸ਼ੀਆ ਨੇ ਉਹਨੂੰ ਇਜਾਜ਼ਤ ਨਹੀਂ ਦਿੱਤੀ ਤੇ ਉਸ ਤੋਂ ਬਾਅਦ ਦੇ ਵਿੱਚ ਕਜ਼ਾਕਿਸਤਾਨ ਦੇ ਵਿੱਚ ਇਹ ਜਾ ਕੇ ਜਹਾਜ਼ ਜਿਵੇਂ ਕਹਿ ਲਾ ਵੀ ਉਤਰਿਆ ਤੇ ਇਹ ਜਿਵੇਂ ਕਹਿ ਲਾ ਵੀ ਰਸ਼ੀਆ ਨੂੰ ਫਲਾਈਟ ਜਾ ਰਹੀ ਸੀਗੀ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਉਹ ਦੇਸ਼ ਆ ਜਿਨ੍ਹਾਂ ਦਾ ਇਹ ਜਹਾਜ਼ ਆ, ਉਹਨਾਂ ਨੇ ਇਹ ਐਲਾਨ ਕਰਤਾ ਵੀ ਅਸੀਂ ਸਾਰੀਆਂ ਜਿਹੜੀਆਂ ਸਾਡੀਆਂ ਫਲਾਈਟਾਂ ਰਸ਼ੀਆ ਨੂੰ ਬੰਦ ਕਰ ਦੇਣੀਆਂ ਹੈਗੀਆਂ। ਤੇ ਅੱਜ ਜਿਹੜਾ ਰਸ਼ੀਆ ਹੈਗਾ ਉਹਨੇ ਮਾਫੀ ਮੰਗੀ ਆ ਵੀ ਸਾਤੋਂ ਗਲਤੀ ਨਾਲ ਜਹਾਜ਼ ਨੂੰ ਸ਼ਟਡਾਊਨ ਹੋ ਗਿਆ ਹੈਗਾ। ਤੇ ਇਹਦੇ ਵਿੱਚ ਸਤਾਹਠ ਬੰਦੇ ਸਵਾਰ ਸੀਗੇ, ਜਿਨ੍ਹਾਂ ਚੋਂ ਅਠੱਤੀਆਂ ਦੀ ਤਕਰੀਬਨ ਮੌਤ ਹੋ ਗਈ ਤੇ ਬਾਕੀ ਮੇਰੇ ਖਿਆਲ ਉਨੱਤੀ ਕੁ ਬੰਦੇ ਜਿਉਂਦੇ ਬਚੇ ਹੈਗੇ ਆ।
ਹੂੰ
ਸੋ ਕਿੱਡੀ ਮਾੜੀ ਗੱਲ ਆ ਵੀ ਜਿਹਦੇ ਵਿੱਚ ਅਮਲੇ ਦੇ ਸਾਰੇ ਬੰਦੇ ਮਾਰੇ ਗਏ, ਅਠੱਤੀ ਹੋਰ ਲੋਕਾਂ ਦੀ ਮੌਤ ਹੋ ਗਈ। ਲੜਾਈਆਂ ਤੁਸੀਂ ਕਰਨੀਆਂ ਆਪਦੇ ਫੌਜੀ ਟਿਕਾਣਿਆਂ ਤੇ ਜੋ ਮਰਜ਼ੀ ਕਰੋ, ਸਿਵਲੀਅਨ ਜਹਾਜ਼ਾਂ ਨੂੰ ਤੁਸੀਂ ਕਿਉਂ ਨਿਸ਼ਾਨਾ ਬਣਾ ਰਹੇ ਹੋ? ਬਹੁਤ ਜ਼ਿਆਦਾ ਮੰਦਭਾਗੀ ਖਬਰ ਆ। ਰਸ਼ੀਆ ਨੂੰ ਜ਼ਰੂਰ ਇਹਦਾ ਮੇਰਾ ਹਿਸਾਬ ਨਾਲ ਦੇਸ਼ਾਂ ਨੂੰ ਸਬਕ ਸਿਖਾਉਣਾ ਚਾਹੀਦਾ, ਇਹਦੇ ਤੇ ਕੋਈ ਕਰੜੇ ਜਿਹੜੇ ਪ੍ਰਤੀਬੰਧ ਉਹ ਲਾਉਣੇ ਚਾਹੀਦੇ।
ਬਿਲਕੁਲ ਬਿਲਕੁਲ। ਸੋ ਨੀਟੇ ਵੀਰ, ਸਾਰੀਆਂ ਖਬਰਾਂ ਤੇ ਤੁਸੀਂ ਡਿਸਕਸ਼ਨ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਅੱਜ ਦੇ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਦੇ ਲਈ।
Thank you Pradeep ਬਾਈ ਜੀ, ਅਗਲੇ ਵੀਕ ਮਿਲਦੇ ਹਾਂ, ਸਤਿ ਸ਼੍ਰੀ ਅਕਾਲ।
ਸੋ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਮੇਰਾ ਅਮਰੀਕਾ। ਅੱਜ ਦੇ ਪ੍ਰੋਗਰਾਮ ਨਾਲ ਸੰਬੰਧਿਤ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ ਗਿੱਲਪ੍ਰਦੀਪ ਗਿੱਲ ਇਲੈਵਨ ਐਟ ਯਾਹੂ ਡਾਟ ਆਈ ਐਨ। ਹੁਣ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।